ਕਿਸਾਨ ਜਥੇਬੰਦੀਆਂ ਦਾ ਇੱਕ ਵਾਰ ਫਿਰ ਤੋਂ ਪ੍ਰੋਗਰਾਮ ਹੈ ਕਿ ਅਸੀਂ ਦਿੱਲੀ ਜਾਵਾਂਗੇ, ਜਿਹੜੀਆਂ ਸਾਡੀਆਂ ਮੰਗਾਂ ਰਹਿੰਦੀਆਂ ਨੇ, ਭਾਵੇਂ ਐਮਐਸਪੀ ਦੀ ਗੱਲ ਹੈ, ਲਖੀਮਪੁਰ ਘਟਨਾ ਹੋ ਗਈ, ਇਸ ਤੋਂ ਇਲਾਵਾ ਪਰਾਲੀ ਬਿੱਲ, ਬਿਜਲੀ ਬਿੱਲ, ਜਿਹੜੀਆਂ ਜਿਹੜੀਆਂ ਕਿਸਾਨਾਂ ਦੀ ਹੱਕੀ ਮੰਗਾਂ ਨੇ, ਉਹਨਾਂ ਮੰਗਾਂ ਦੇ ਖਿਲਾਫ ਅਸੀਂ ਇੱਕ ਵਾਰ ਦਿੱਲੀ ਜਾਵਾਂਗੇ। ਦਿੱਲੀ ਜਾ ਕੇ ਅਸੀਂ ਜਿਹੜਾ ਪਹਿਲਾ ਮੋਰਚਾ ਲੱਗਿਆ ਸੀ ਤਿੰਨ ਖੇਤੀ ਕਾਨੂੰਨਾਂ ਦਾ, ਉਸੇ ਦੀ ਤਰਜ਼ ਦੇ ਉੱਪਰ ਅਸੀਂ ਫਿਰ ਲੜਾਈ ਲੜਾਂਗੇ। ਇਸ ਪੂਰੇ ਮਾਮਲੇ ਬਾਬਤ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਸਰਦਾਰ ਹਮੀਰ ਸਿੰਘ ਸਰ, ਤੁਹਾਡਾ ਸਵਾਗਤ ਹੈ ਜੀ।
ਜੀ ਸ਼ੁਕਰੀਆ।
ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਜਾਂ ਜੋ ਕਿਸਾਨ ਸੰਗਠਨ ਬਣਿਆ ਹੋਇਆ ਉੱਤਰੀ ਭਾਰਤੀ ਦੇ ਸੋਲਾਂ ਤੋਂ ਬਾਈ ਜਥੇਬੰਦੀਆਂ ਦੱਸੀ ਜਾਂਦੀਆਂ ਨੇ ਹਮੀਰ ਜੀ, ਉਹ ਜਥੇਬੰਦੀਆਂ ਕਹਿੰਦੀਆਂ ਕਿ ਸਾਡਾ ਪ੍ਰੋਗਰਾਮ ਹੈ, ਅਸੀਂ ਜਿਹੜੀਆਂ ਮੰਗਾਂ ਰਹਿੰਦੀਆਂ ਨੇ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਮੁੜ ਕੇ ਫਿਰ ਪ੍ਰੋਟੈਸਟ ਕਰਾਂਗੇ। ਦੂਜੇ ਪਾਸੇ ਹਾਲਾਂਕਿ ਤਿੰਨ ਖੇਤੀ ਕਾਨੂੰਨਾਂ ਤੇ ਸੀ ਉਦੋਂ ਸਾਰੇ ਇਕੱਠੇ ਸੀ, ਇੱਕ ਵੱਡਾ ਉਦੋਂ ਦਾਇਰਾ ਸੀ। ਇਸ ਵਾਰ ਰਾਜੇਵਾਲ ਸਾਹਿਬ ਦਾ ਆਪਣਾ ਪ੍ਰੋਗਰਾਮ ਕਿ ਅਠਾਰਾਂ ਤਰੀਕ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਪਾਣੀ ਦੇ ਪ੍ਰੋਟੈਸਟ ਕਰਾਂਗੇ। ਹੋਰ ਜਥੇਬੰਦੀਆਂ ਨੇ, ਜਨਤਕ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੇ ਸਮੇਂ-ਸਮੇਂ ਦੇ ਉੱਪਰ ਆਪਣੇ ਪ੍ਰੋਟੈਸਟ ਨੇ। ਜਿਹੜੇ ਹੁਣ ਦਿੱਲੀ ਜਾਣ ਦਾ ਇਹ ਪ੍ਰੋਗਰਾਮ ਹੈ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਇਸ ਦਿੱਲੀ ਜਾਣ ਦੇ ਪ੍ਰੋਗਰਾਮ ਨੂੰ? ਕੀ ਵਿਭਿੰਨਤਾ ਹੋਊਗੀ ਇਸ ਵਾਰ? ਤੇ ਦੂਜਾ ਸਵਾਲ ਇਹ ਵੀ ਵੱਡਾ ਕਿ ਜੇਕਰ ਸਕਸੈਸ ਮਿਲਦੀ ਹੈ ਚੰਗੀ ਗੱਲ ਹੈ, ਅੰਦੋਲਨ ਵੱਡਾ ਬਣਦਾ, ਸਾਰੇ ਦੇਸ਼ ਦਾ ਬਣਦਾ, ਚੰਗੀ ਗੱਲ ਹੈ। ਬਾਈ ਚਾਂਸ ਜੇਕਰ ਕਾਮਯਾਬੀ ਨਾ ਮਿਲੀ, ਕੀ ਪਹਿਲੇ ਅੰਦੋਲਨ ਨੂੰ ਵੀ ਡੈਂਟ ਪਾਊਗਾ ਹਮੀਰ ਜੀ ਇਹ?
ਜਿਹੜਾ ਹਕੀਕਤ ਹੈ, ਮਤਲਬ ਹਕੀਕਤ ਤੋਂ ਮੂੰਹ ਮੋੜ ਕੇ ਨਹੀਂ ਚੱਲਿਆ ਜਾ ਸਕਦਾ। ਸਭ ਤੋਂ ਬੜੀ ਗੱਲ ਤਾਂ ਇਹੀ ਹੈ ਕਿ ਉਹ ਇੱਕ ਵਿਸ਼ੇਸ਼ ਮਾਹੌਲ 'ਚ ਇੱਕ ਅੰਦੋਲਨ, ਲੋਕਾਂ ਦੀਆਂ ਭਾਵਨਾਵਾਂ, ਜਜ਼ਬਾਤ ਸੀ।
ਜੀ।
ਪਹਿਲਾਂ ਇੱਥੇ ਪੰਜਾਬ ਦੀ ਧਰਤੀ ਤੇ ਉਹਦੇ ਤੇ ਕੰਮ ਹੋਇਆ, ਉਸ ਤੋਂ ਬਾਅਦ ਇੱਥੇ ਯੂਨਿਟੀ ਹੋਈ, ਯੂਨਿਟੀ ਤੋਂ ਬਾਅਦ ਫਿਰ ਅੱਗੇ ਦਿੱਲੀ ਦਾ ਪ੍ਰੋਗਰਾਮ ਦਿੱਤਾ, ਫਿਰ ਅਗਲੇ ਲੋਕਾਂ ਨੂੰ ਇਨਵੋਲਵ ਕੀਤਾ।
ਜੀ ਬਿਲਕੁਲ।
ਇਹ ਆਲਰੇਡੀ ਟੁੱਟੇ ਫੁੱਟੇ ਗਰੁੱਪ, ਮੈਨੂੰ ਲੱਗਦਾ ਇਹਦੇ 'ਚ ਸ਼ੇਰਾ ਲੈਣ ਦੀ ਦੌੜ ਉਦੋਂ ਜ਼ਿਆਦਾ ਦਿਖਾਈ ਦਿੰਦੀ ਹੈ। ਮਿਸ਼ਨ ਦੇ ਬਾਰੇ 'ਚ ਜਿਹੜੀ ਇੱਕ ਗੰਭੀਰਤਾ ਹੁੰਦੀ ਹੈ, ਉਹਦੇ 'ਚ ਜਿਹੜੀ ਪਰਸਨਲ ਤੇ ਜਥੇਬੰਦੀਆਂ ਦੀ ਆਪਣੀ ਈਗੋ ਹੈ, ਉਹ ਜ਼ਿਆਦਾ ਉੱਭਰ ਕੇ ਸਾਹਮਣੇ ਆ ਰਹੀ ਹੈ।
ਜੀ
ਤੁਸੀਂ ਜਾਓਗੇ, ਰਸਮ ਨਿਭਾਏ, ਪਹਿਲਾਂ ਕਿਹੜਾ ਦਿੱਲੀ ਪ੍ਰੋਗਰਾਮ ਨਹੀਂ ਲੋਕ ਕਰਦੇ ਰਹੇ, ਕਰਦੇ ਰਹੇ ਨੇ, ਜਾਂਦੇ ਨੇ, ਆਉਂਦੇ ਨੇ, ਫਿਰ ਆ ਜਾਣਗੇ, ਫਿਰ ਚਲੇ ਜਾਣਗੇ, ਫਿਰ ਬਾਕੀ ਦੀਆਂ ਚੀਜ਼ਾਂ ਨੇ।
ਜੀ
ਔਰ ਜਿੱਡਾ ਵੱਡਾ ਉਹ ਅੰਦੋਲਨ ਦਾ ਸਾਈਜ਼ ਸੀ, ਫਿਰ ਵੀ ਤਿੰਨ ਕਾਨੂੰਨ ਵਾਪਸ ਹੋਏ, ਇਹ ਬਹੁਤ ਵੱਡੀ ਅਚੀਵਮੈਂਟ ਸੀ, ਬਹੁਤ ਵੱਡੀ ਪ੍ਰਾਪਤੀ ਸੀ। ਪਹਿਲੀ ਵਾਰ ਗਵਰਨਮੈਂਟ ਨੂੰ ਪਿੱਛੇ ਹਟਣਾ ਪਿਆ।
ਜੀ
ਬਾਕੀ ਬਾਕੀ ਮੰਗਾਂ ਲਈ ਤਾਂ ਤੁਹਾਨੂੰ ਕੋਈ ਮੀਟਿੰਗ ਦੇਣ ਲਈ ਵੀ ਤਿਆਰ ਨਹੀਂ ਹੈ। ਜੇਕਰ ਬਾਕੀ ਦਾ ਉਹ ਕਿਉਂ ਤਿਆਰ ਨਹੀਂ ਹੈ ਬਾਕੀ ਮੰਗਾਂ ਲਈ, ਇਹਦਾ ਮਤਲਬ ਵਜ੍ਹਾ ਹੈ ਕਿ ਤੁਹਾਡਾ ਵਜ਼ਨ ਘਟ ਗਿਆ ਤੇ ਤੁਸੀਂ ਉਸ ਲੈਵਲ ਤੇ ਨਹੀਂ ਚੱਲ ਰਹੇ।
ਜੀ ਜੀ
ਹੁਣ ਤੁਸੀਂ ਇੰਨੇ ਫਰੰਟ ਬਣਾ ਲਏ, ਇੱਕ ਪੁਰਾਣਾ ਸੰਯੁਕਤ ਕਿਸਾਨ ਮੋਰਚਾ ਚੱਲ ਰਿਹਾ, ਤੁਸੀਂ ਨਵਾਂ ਗੈਰ ਰਾਜਨੀਤਿਕ ਬਣਾ ਲਿਆ, ਇੱਕ ਬਾਕੀ ਦੀਆਂ ਚੀਜ਼ਾਂ ਨੇ, ਰਾਜੇਵਾਲ ਉਹਨਾਂ ਦਾ ਅਲੱਗ ਹੈ।
ਜੀ ਹੂੰ
ਤੇ ਗੰਭੀਰਤਾ ਨੂੰ ਸਮਝਣ ਦੀ ਬਜਾਏ ਜਦੋਂ ਤੁਸੀਂ ਉਵੇਂ ਚੱਲੋਗੇ, ਨਾਲ ਨਾਲੋਂ ਤਾਂ ਇਕੱਲੇ ਇਕੱਲੇ ਲੜਨਾ ਵੀ ਕੋਈ ਮਾੜੀ ਗੱਲ ਨਹੀਂ ਹੈ, ਮਤਲਬ ਇਹ ਨਹੀਂ ਹੈ ਕਿ ਤੁਸੀਂ ਨਹੀਂ ਲੜੋ, ਪਰ ਇਹਦੇ ਨਾਲ ਜਿੰਨੀ ਐਨਰਜੀ ਵੇਸਟ ਹੋਏਗੀ, ਜਿੰਨਾ ਟਾਈਮ, ਜਿੰਨਾ ਪੈਸਾ, ਉਹਦਾ ਅਸਰ ਨਹੀਂ ਹੈ।
ਹਾਂ ਜੀ ਬਿਲਕੁਲ,
ਲੜਾਈ ਕਾਹਦੇ ਲਈ ਲੜਨੀ ਹੈ? ਲੜਾਈ ਅਸਰ ਪਾਉਣ ਲਈ ਲੜਨੀ ਹੈ, ਪਾਲਿਸੀ ਚੇਂਜ ਲਈ ਲੜਨੀ ਹੈ।
ਜੀ
ਔਰ ਜੇਕਰ ਪਹਿਲਾਂ ਇੱਥੇ ਤਾਂ ਬਣਾ ਲਓ ਨਾ, ਉਹ ਜਿਹੜਾ ਮੋਰਚਾ ਹੋਇਆ ਸੀ ਉਹ ਘੱਟੋ ਘੱਟ ਮੰਗਾਂ ਤੇ ਸੀ, ਸਭ ਤੋਂ ਪਹਿਲਾਂ ਤਿੰਨੋਂ ਕਾਨੂੰਨ, ਤਿੰਨ ਬਿੱਲ ਸੀਗੇ ਜਦੋਂ ਮਤਲਬ ਕਾਨੂੰਨ ਤਾਂ ਅਜੇ ਬਣੇ ਨਹੀਂ ਸੀਗੇ, ਆਰਡੀਨੈਂਸ ਜਾਰੀ ਹੋਏ ਸੀ, ਉਹਨਾਂ ਤੇ ਇੱਕ ਸਹਿਮਤੀ ਬਣ ਗਈ ਸੀ ਪੰਜਾਬ ਦੀਆਂ ਬੱਤੀ ਜਥੇਬੰਦੀਆਂ ਦੀ ਕਿ ਚਾਹੇ ਛੋਟੀ ਚਾਹੇ ਬੜੀ, ਆਪਾਂ ਇਹ ਤੇ ਲੜਨਾ ਹੈ।
ਜੀ
ਉਹ ਘੱਟੋ ਘੱਟ ਪ੍ਰੋਗਰਾਮ ਤੇ ਯੂਨਿਟੀ ਸੀ। ਹੁਣ ਕੋਈ ਤੁਹਾਡੇ ਸਾਹਮਣੇ ਪੂਰੀ ਕਿਸਾਨ ਜਥੇਬੰਦੀ ਸਾਹਮਣੇ ਜਿੰਨੀਆਂ ਵੀ ਹੈਗੀਆਂ, ਕੋਈ ਨਿਸ਼ਾਨਦੇਹੀ ਹੈ ਕਿ ਆਹ ਘੱਟੋ ਘੱਟ ਹੋਣਗੀਆਂ ਜਿਹਦੇ ਤੇ ਆਪਾਂ ਇਕੱਠੇ ਹੋ ਜਾਣਾ?
ਜੀ
ਇਹੋ ਜਿਹੀ ਕੋਈ ਗੱਲ ਨਹੀਂ। ਵੱਖ-ਵੱਖ ਵਿਚਾਰ ਹੋਣ ਦੇ ਬਾਵਜੂਦ ਕਾਰਨ ਜੇ ਯੂਨਿਟੀ ਹੋਏਗੀ ਤਾਂ ਉਹ ਘੱਟੋ ਘੱਟ ਕੁਝ ਮੰਗਾਂ ਤੇ ਹੋਏਗੀ, ਤੇ ਉਹ ਘੱਟੋ ਘੱਟ ਮੰਗਾਂ ਜਿਹੜੀਆਂ ਲੋਕਾਂ ਨੂੰ ਇਮੀਡੀਏਟ ਮਹਿਸੂਸ ਕਰਾਉਂਦੀਆਂ ਹੋਣ ਕਿ ਸਾਡੀ ਹੋਂਦ ਦੀ ਲੜਾਈ ਹੈ, ਤਾਂ ਕਿ ਉਹ ਉਹਦੇ ਵਿੱਚ ਸ਼ਾਮਲ ਹੋ ਸਕਣ। ਉਹ ਕਿਹੜੀਆਂ ਗੱਲਾਂ ਨੇ, ਉਹਦੀ ਨਿਸ਼ਾਨਦੇਹੀ ਨਹੀਂ ਹੋ ਰਹੀ। ਹੁਣ ਸਾਰੀਆਂ ਜਥੇਬੰਦੀਆਂ ਅਲੱਗ-ਅਲੱਗ ਚੀਫ ਮਿਨਿਸਟਰ ਨਾਲ ਮੀਟਿੰਗ ਕਰ ਜਾਂਦੀਆਂ ਨੇ, ਫਿਰ ਇੱਥੇ ਐਸਕੇਐਮ ਦਾ ਧਰਨਾ ਤਿੰਨ ਦਿਨ ਦਾ ਫਿਰ ਚਲਾ ਗਿਆ, ਚੀਫ ਮਿਨਿਸਟਰ ਨੇ ਮੀਟਿੰਗ ਵੀ ਨਹੀਂ ਦਿੱਤੀ, ਉਹ ਕੱਲ੍ਹ ਦਿੱਤੀ ਹੈ।
ਕਮੇਟੀ ਵੀ ਬਣਾਉਣ ਦੀ ਗੱਲ ਚੱਲਦੀ ਹੈ।
ਉਹ ਕਹਿੰਦੇ ਜੀ ਇੱਕ ਕਮੇਟੀ ਬਣ ਗਈ ਹੈ, ਸਾਡਾ ਤੁਹਾਡਾ ਵੀ ਚੱਲ ਗਿਆ, ਇੱਕ ਕਮੇਟੀ ਬਣ ਗਈ। ਰਾਜੇਵਾਲ ਉਹਨਾਂ ਦੇ ਗਰੁੱਪ ਅਠਾਰਾਂ ਤੋਂ ਬੈਠਣਗੇ ਲਗਾਤਾਰ, ਉਹ ਅਲੱਗ ਮੰਗਾਂ ਨੇ, ਪੰਜਾਬ ਦੇ ਪਾਣੀਆਂ ਦੀ ਮੰਗ ਹੈ, ਐਨਵਾਇਰਮੈਂਟ ਦੀ ਵੀ ਮੰਗ ਹੈ, ਬਾਕੀ ਦੀਆਂ ਜਿਹੜੀਆਂ ਕੁਝ ਮੰਗਾਂ ਵੀ ਨੇ, ਔਰ ਇਹ ਦਿੱਲੀ ਜਾਣਗੇ। ਇਹ ਇੱਕ ਮਤਲਬ ਸੋਚਣ ਦਾ ਸਵਾਲ ਬਹੁਤ ਸੀਰੀਅਸ ਹੈ ਸਾਰੀ ਲੀਡਰਸ਼ਿਪ ਪ੍ਰਤੀ ਕਿ ਜੇ ਉਹ ਵਾਕਈ ਸਮਝਦੇ ਨੇ ਕਿ ਪੰਜਾਬ ਦੀ ਹੋਂਦ ਖਤਰੇ 'ਚ ਹੈ, ਪਾਣੀ ਮੁੱਕਣ ਚੱਲਿਆ, ਪੰਜਾਬ ਦਾ ਜਿਹੜਾ ਭਵਿੱਖ ਹੈ ਉਹ ਕਿਵੇਂ ਚੱਲੂਗਾ, ਨੌਜਵਾਨ ਜਿਹੜੇ ਨੇ ਫੋਰਸਡ ਮਾਈਗ੍ਰੇਸ਼ਨ ਹੋ ਰਹੀ ਹੈ, ਬਾਹਰ ਨੂੰ ਭੱਜ ਰਹੇ ਨੇ ਆਈਲੈਟਸ ਕਰਕੇ, ਹਾਲਾਂਕਿ ਉੱਥੇ ਵੀ ਹਾਲਾਤ ਹੁਣ ਅੱਜ ਕੱਲ੍ਹ ਖਰਾਬ ਹੋ ਰਹੇ ਨੇ, ਕੋਈ ਬਾਹਲੇ ਵਧੀਆ ਹਾਲਾਤ ਨਹੀਂ ਹੈ।
ਬਿਲਕੁਲ ਜੀ।
ਨਸ਼ੇ ਦਾ ਪ੍ਰੋਬਲਮ ਤੁਹਾਡੇ ਸਾਹਮਣੇ ਦਿਖਾਈ ਦੇ ਰਹੀ ਹੈ ਜਿਸ ਲੈਵਲ ਤੇ ਉੱਭਰ ਰਹੀ ਹੈ ਉਸ ਪੱਧਰ ਤੇ। ਸਿਆਸੀ ਤੌਰ ਤੇ ਮਾਹੌਲ ਬਿਲਕੁਲ ਖਲਾ ਦੀ ਸਥਿਤੀ 'ਚ ਹੈ। ਇਹੋ ਜਿਹੇ 'ਚ ਜਿਹੜਾ ਗੰਭੀਰ ਸੋਚ ਵਿਚਾਰ ਦਾ ਮਾਮਲਾ ਹੈ ਉਹ ਮਿਸਿੰਗ ਨਜ਼ਰ ਆ ਰਿਹਾ ਕਿਤੇ। ਇਹ ਗੱਲ ਮੰਦਭਾਗੀ ਹੈ ਮਤਲਬ ਜਥੇਬੰਦੀਆਂ ਦੇ ਮਾਮਲੇ 'ਚ।
ਜੇ ਜਥੇਬੰਦੀਆਂ ਦਾ ਹਮੀਰ ਜੀ ਦਿੱਲੀ ਜਾਣ ਦੀ ਬਜਾਏ ਪ੍ਰੋਗਰਾਮ ਪੰਜਾਬ ਦੇ ਪਿੰਡਾਂ 'ਚ ਜਾਣ ਦਾ ਹੁੰਦਾ, ਭਾਵੇਂ ਨਸ਼ੇ ਦਾ ਮਾਮਲਾ, ਖੇਤੀਬਾੜੀ ਸੰਕਟ ਦਾ ਮਾਮਲਾ, ਹਰ ਰੋਜ਼ ਤਿੰਨ ਤੋਂ ਪੰਜ ਕਿਸਾਨ ਖੁਦਕੁਸ਼ੀ ਕਰ ਜਾਂਦੇ ਨੇ। ਪੀਏਯੂ ਦੀ ਰਿਪੋਰਟ ਸੀ ਜਦੋਂ ਦੋ ਤੋਂ ਤਿੰਨ ਕਿਸਾਨ ਸੀ, ਹੁਣ ਪੰਜ ਕਿਸਾਨ ਹੋ ਗਏ। ਬਥੇਰੇ ਉਹ ਕਿਸਾਨ ਵੀ ਹੋਣਗੇ ਜਿਹੜੇ ਨਹੀਂ ਰਿਕਾਰਡ ਦੇ ਉੱਪਰ ਆਉਂਦੇ, ਨਹੀਂ ਸੁਰਖੀਆਂ ਦੇ ਉੱਪਰ ਆਉਂਦੇ। ਦੂਜੇ ਪਾਸੇ ਪੰਚਾਇਤੀ ਇਲੈਕਸ਼ਨਾਂ ਵੀ ਨੇ। ਕੀ ਜਥੇਬੰਦੀਆਂ ਕੋਈ ਇਹੋ ਜਿਹੇ ਪ੍ਰੋਗਰਾਮ ਉਲੀਕਦੀਆਂ, ਪਿੰਡਾਂ ਦੇ ਵਿੱਚ ਜਾਂਦੀਆਂ, ਤਮਾਮ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇ ਲੋਕਾਂ ਦੇ ਨਾਲ ਜੁੜਨ ਦੀਆਂ, ਇਹੋ ਜਿਹੇ ਪ੍ਰੋਗਰਾਮ ਉਲੀਕੇ ਜਾਣੇ ਸੀ, ਪਰ ਉਸ ਪਾਸੇ ਵੱਲ ਜਥੇਬੰਦੀਆਂ ਨਹੀਂ ਤੁਰੀਆਂ। ਕੀ ਜਥੇਬੰਦੀਆਂ ਦੇ ਜਿਹੜੇ ਆਗੂ ਨੇ, ਕਿਸਾਨ ਆਗੂ ਨੇ ਹਮੀਰ ਜੀ, ਕੀ ਉਹ ਸਮਾਂ ਵਾਪਸ ਭਾਲ ਰਹੇ ਨੇ, ਵਾਪਸ ਲੈ ਕੇ ਆਉਣਾ ਚਾਹੁੰਦੇ ਨੇ ਜੋ ਸਮਾਂ ਕਿਸਾਨ ਅੰਦੋਲਨ ਦੇ ਦੌਰਾਨ ਸੀ ਕਿ ਉਦੋਂ ਸਾਡੀ ਐਡੀ ਚੜ੍ਹਤ ਸੀ, ਭਾ ਉਦੋਂ ਅਸੀਂ ਸਾਰੀ ਸਿਆਸੀ ਪਾਰਟੀਆਂ ਨੂੰ ਸਾਹਮਣੇ ਬਿਠਾ ਲੈਂਦੇ ਸੀ, ਅਸੀਂ ਇੱਕ ਪ੍ਰੈਸ ਕਾਨਫਰੰਸ ਕਰਦੇ ਸੀ ਕਿ ਅੱਜ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਸਿਆਸੀ ਪਾਰਟੀ ਚੋਣ ਪ੍ਰਚਾਰ ਨਹੀਂ ਕਰੂਗੀ, ਇਹਦੇ ਨਾਲ ਸਾਡੇ ਅੰਦੋਲਨ ਨੂੰ ਸੱਟ ਵੱਜਦੀ ਹੈ। ਅੱਜ ਕਹਿੰਦੇ ਫਿਰ ਸਾਨੂੰ ਐਮ ਐਲ ਏ ਵੀ ਟਾਈਮ ਨਹੀਂ ਦਿੰਦਾ। ਕਿ ਉਹ ਸਮਾਂ ਫਿਰ ਉਹਨੂੰ ਪ੍ਰਤੀਬੱਧ ਕਰਨ ਦੀ ਕੋਸ਼ਿਸ਼ ਹੋ ਰਹੀ ਹੈ?
ਨਹੀਂ, ਉਧਰ ਨੂੰ ਕੋਸ਼ਿਸ਼ ਹੋਵੇ ਤਾਂ ਬਹੁਤ ਸਵਾਗਤਯੋਗ ਕਦਮ ਹੁੰਦਾ ਹੈ। ਮਤਲਬ ਕੋਸ਼ਿਸ਼ ਇਹ ਹੈ ਕਿ ਮੇਰੀ ਜਥੇਬੰਦੀ ਜ਼ਿਆਦਾ ਤਾਕਤਵਰ ਹੈ ਜਾਂ ਜਿਹਦੀ ਅਗਵਾਈ ਮੈਂ ਕਰ ਰਿਹਾ ਉਹ ਗਰੁੱਪ ਜ਼ਿਆਦਾ ਤਾਕਤਵਰ ਹੈ।
ਜੀ ਜੀ
ਇਹ ਖਤਰਨਾਕ ਗੱਲ ਹੈ। ਔਰ ਜਦੋਂ ਉਹ ਇਕੱਠਾ ਸੀ, ਜਦੋਂ ਇੰਪੈਕਟ ਸੀ, ਪ੍ਰਭਾਵ, ਉਦੋਂ ਸਾਰਿਆਂ ਦੇ ਕੱਦ ਵਧੇ ਸੀ।
ਉਦੋਂ ਸਾਰੇ ਇਕੱਲੇ ਇਕੱਲੇ ਲੀਡਰ ਦਾ ਵੀ ਵਧਿਆ, ਸਾਰੇ ਵੱਡੇ ਹੋਏ।
ਜੀ।
ਹੁਣ ਸਾਰਿਆਂ ਦਾ ਕੱਦ ਬੌਨਾ ਹੋ ਰਿਹਾ, ਜਿੱਡਾ ਵੱਡੇ ਤੋਂ ਵੱਡਾ ਬੰਦਾ, ਔਰ ਉਹਨੂੰ ਕੋਈ ਟਾਈਮ ਨਹੀਂ ਦੇ ਰਿਹਾ।
ਜੀ।
ਇੱਥੇ ਚੀਫ ਮਿਨਿਸਟਰ ਨੇ ਤਿੰਨ ਦਿਨ ਧਰਨਾ ਰੱਖਿਆ, ਉੱਨੀ ਤਰੀਕ ਦਿੱਤੀ, ਬਾਈ ਦਿਨ ਬਾਅਦ, ਮਤਲਬ ਗੱਲਬਾਤ ਕਰਨ ਲਈ ਵੀ ਤੁਹਾਨੂੰ ਬਾਈ ਦਿਨ ਬਾਅਦ ਦਾ ਸਮਾਂ ਮਿਲਦਾ, ਔਰ ਮਿਨਿਸਟਰ ਤੁਹਾਨੂੰ ਮਿਲਣ ਲਈ ਤਿਆਰ ਨਹੀਂ, ਬਾਕੀ ਦੇ ਬੰਦੇ ਤੁਹਾਨੂੰ।
ਜੀ।
ਇਹਦੇ ਤੋਂ ਪਤਾ ਲੱਗਣਾ ਚਾਹੀਦਾ ਕਿ ਭਾਵੇਂ ਤੁਹਾਡੇ ਨਾਲ ਬੰਦੇ ਹੈਗੇ, ਤੁਸੀਂ ਦਸ ਹਜ਼ਾਰ ਬੰਦਾ ਇਕੱਠਾ ਕਰਦੇ ਹੋ, ਪੰਜ ਹਜ਼ਾਰ, ਵੀਹ ਹਜ਼ਾਰ, ਪਰ ਉਹਦਾ ਅਸਰ ਨਹੀਂ ਦਿਖ ਰਿਹਾ।
ਜੀ।
ਉਹ ਜਿਹੜਾ ਉਹ ਅਸਰ ਸੀ, ਉਹ ਅਸਰ ਦੇ ਵਿੱਚੋਂ ਇਹਦਾ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਜਿਹੜੇ ਉਸ ਅੰਦੋਲਨ ਨੇ ਇੱਕ ਮਾਪਦੰਡ ਸੈੱਟ ਕਰਤੇ ਕਿ ਹੁਣ ਸਮੁੱਚਤਾ ਦਾ ਅੰਦੋਲਨ, ਈਗੋ ਛੱਡ ਕੇ ਤੇ ਲੰਬੇ ਅੰਦੋਲਨ ਉਹੀ ਕਰ ਸਕਦੇ ਨੇ।
ਜੀ। ਜੀ। ਜੀ।
ਆ ਜਿਹੜਾ ਇੱਕ ਦਿਨ ਦਾ, ਦੋ ਦਿਨ ਦਾ, ਤਿੰਨ ਦਿਨ ਦਾ, ਇਹ ਤਿਆਰੀ ਦੇ ਵਜੋਂ ਤਾਂ ਹੋ ਸਕਦੇ ਨੇ, ਔਰ ਉਹ ਜੇਕਰ ਨਹੀਂ ਕਰੋਗੇ, ਜਿਵੇਂ ਜੀਰੇ ਦਾ ਅੰਦੋਲਨ ਨੂੰ ਵੀ ਸਾਲ ਤੋਂ ਵੱਧ ਹੋ ਗਿਆ ਹੁਣ, ਇੱਕ ਫੈਕਟਰੀ ਦਾ ਅੰਦੋਲਨ ਹੈ, ਅਜੇ ਤੱਕ ਵੀ ਉਹ ਵਿੱਚ ਵਿਚਾਲਾ ਹੈ, ਮਤਲਬ ਕੁਝ ਨਹੀਂ ਹੋਇਆ, ਪਰ ਉਹ ਲੰਮੀ ਲੜਾਈ ਸਾਡੇ ਸਾਹਮਣੇ ਚੱਲ ਰਹੀ ਹੈ।
ਜੀ। ਵਿੱਚ ਵਿਚਾਲੇ ਬਿਲਕੁਲ। ਜੀ। ਜੀ।
ਇਸੇ ਤਰ੍ਹਾਂ ਹੁਣ ਜਿਹੜਾ ਇੱਕ ਹੋਰ ਉਦੋਂ ਵਾਧਾ ਹੋਣਾ ਚਾਹੀਦਾ, ਸਗੋਂ ਵਾਧਾ ਇਹ ਹੋਣਾ ਚਾਹੀਦਾ ਸੀ ਹੁਣ ਕਿਸਾਨ ਜਥੇਬੰਦੀ ਦੀ ਬਜਾਏ ਪਿੰਡ ਐਜ ਏ ਇਕਾਈ ਉਹਨੂੰ ਇਸ ਮਤਲਬ ਸਟੈਂਡ ਕਰਾਉਂਦੇ।
ਜੀ।
ਇਕਾਈ ਦੇ ਵਿੱਚ ਕੌਣ ਹੈ? ਮਜ਼ਦੂਰ ਵੀ ਹੈ, ਮਜ਼ਦੂਰ ਦੇ ਨਾਲ ਪਿੰਡ ਦਾ ਛੋਟਾ ਦੁਕਾਨਦਾਰ, ਕੋਈ ਮਿਸਤਰੀ, ਕੋਈ ਪਲਾਕੇ ਲੋਕ ਜਿਹੜਿਆਂ ਦੇ ਪਿੰਡ ਦੀ ਅਰਥ ਵਿਵਸਥਾ ਤੇ ਨਿਰਭਰ ਹੈ।
ਜੀ। ਜੀ।
ਹੁਣ ਉਹ ਨਾਅਰਾ ਤਾਂ ਉਹੀ ਹੈ ਕਿਸਾਨ ਮਜ਼ਦੂਰ ਦਾ, ਪਰ ਮਜ਼ਦੂਰਾਂ ਦੀਆਂ ਕਿਹੜੀਆਂ ਮੰਗਾਂ ਨੇ ਜਿਹਦੇ ਤੇ ਉਹ ਤੁਹਾਡੇ ਨਾਲ ਆਉਣ?
ਜੀ।
ਮਜ਼ਦੂਰਾਂ ਦੀ ਕਿਹੜੀ ਲੀਡਰਸ਼ਿਪ ਹੈ ਜਿਹੜੀ ਜਿਹਨੂੰ ਤੁਸੀਂ ਨਾਲ ਬਿਠਾਉਂਦੇ ਹੋ, ਜਿਹੜੀ ਮੀਟਿੰਗ ਦੇ ਵਿੱਚ ਵੀ ਆਉਂਦੀ ਹੈ ਤੇ ਜਿਹੜੀ ਫੈਸਲਾ ਕਰਨ 'ਚ ਭਾਗੀਦਾਰ ਹੁੰਦੀ ਹੈ?
ਜੀ।
ਔਰ ਇੱਕ ਮੰਗ ਇਹਨਾਂ ਨੇ ਪਾਈ ਹੈ ਪਿੱਛੇ ਜੇ ਕਿ ਇਕੱਲੀ ਮਨਰੇਗਾ ਦੀ ਕਿ ਦੋ ਸੌ ਦਿਨ ਹੋਣਾ ਚਾਹੀਦਾ, ਜਿਹੜਾ ਜਿਹੜਾ ਆਹ ਚੀਜ਼ ਹੈ।
ਹੋਣਾ ਦੋ ਸੌ ਦਿਨ ਦੀ, ਹਾਂ ਬਿਲਕੁਲ। ਜੀ।
ਪਹਿਲਾਂ ਸੌ ਦਿਨ ਤੇ ਤੁਸੀਂ ਲੜ ਰਹੇ ਹੋ, ਜਿੱਥੇ ਉਹ ਲੜ ਰਹੇ ਨੇ ਕਦੇ ਲੜੇ ਹੋ?
ਨਹੀਂ, ਦੋ ਤਰ੍ਹਾਂ ਦਾ।
ਤੇ ਕਿਤੇ ਕੋਈ ਆਈ ਹੈ ਜਿੱਥੇ ਉਹ ਧਰਨੇ ਦੇ ਰਹੇ ਨੇ ਕਿ ਉਹਨਾਂ ਨੂੰ ਆਪੋ ਆਪਣੇ ਪਿੰਡ 'ਚ ਤੁਹਾਡੀਆਂ ਜਥੇਬੰਦੀਆਂ ਦੇ ਜਿਹੜੇ ਯੂਨਿਟ ਨੇ, ਜਦੋਂ ਲੜਾਈ ਆਪਦੇ ਪਿੰਡ 'ਚ ਕੰਮ ਲੈਣ ਲਈ, ਅਰਜ਼ੀ ਦੇਣ ਲਈ ਜੂਝਦਾ, ਉਦੋਂ ਤੁਸੀਂ ਨਾਲ ਹੁੰਦੇ ਹੋ?
ਜੀ। ਜੀ। ਜੀ।
ਜੇ ਉਦੋਂ ਨਾਲ ਨਹੀਂ ਹੁੰਦੇ ਤਾਂ ਕੱਲੀ ਉਹ ਮੰਗ ਰੱਖਣ ਨਾਲ ਤੁਹਾਡੇ ਨਾਲ ਨਹੀਂ ਹੋਏਗਾ। ਇਸ ਲਈ ਇਹ ਬਹੁਤ ਹਜੇ ਕਾਫੀ ਕੁਝ ਕਰਨ ਵਾਲਾ ਹੈ ਇਸ ਸਾਰੇ ਮਾਮਲੇ 'ਚ। ਪਿੰਡ ਦੀ ਗ੍ਰਾਮ ਸਭਾ ਜਿਹੜੀ ਹੋਣੀ ਹੁੰਦੀ ਆ ਲਗਾਤਾਰ, ਆ ਦਸੰਬਰ 'ਚ ਤਾਂ ਗ੍ਰਾਮ ਸਭਾਵਾਂ ਦੇ ਇਜਲਾਸ ਮਸਟ ਨੇ ਕਾਨੂੰਨੀ ਤੌਰ ਤੇ।
ਜੀ।
ਕਿਸੇ ਨੇ ਇਕੱਠ ਬੁਲਾ ਕੇ ਪਿੰਡਾਂ ਦੀ ਸਹਿਮਤੀ ਲਈ ਹੈ ਕਿ ਆਪਾਂ ਹੁਣ ਆਹ ਕਰ ਰਹੇ ਹਾਂ, ਆਹ ਅੰਦੋਲਨ ਨੇ ਸਾਰੇ ਪਿੰਡ ਨੂੰ ਇਕੱਠਾ ਕਰਕੇ ਕਿ ਅਸੀਂ ਕਿਹੜੀ ਗੱਲ ਤੇ ਲੜੀਏ, ਤੁਹਾਡੀਆਂ ਕਿਹੜੀਆਂ ਮੰਗਾਂ ਨੇ ਔਰ ਕਿੱਥੋਂ ਆਪਾਂ ਨੂੰ ਹੁਣ ਖੜਿਆ ਕਰਨਾ ਚਾਹੀਦਾ।
ਜੀ। ਜੀ। ਜੀ।
ਮਤਲਬ ਰਾਏ ਲੈਣ ਦਾ ਤਾਂ ਸਾਡੇ ਕੋਲ ਜਿਵੇਂ ਗੌਰਮੈਂਟਾਂ ਨਹੀਂ ਲੈਂਦੀਆਂ, ਉਵੇਂ ਜਥੇਬੰਦੀਆਂ ਨਹੀਂ ਨਹੀਂ ਲੈਂਦੀਆਂ, ਵੀ ਉਹ ਕਹਿੰਦੇ ਸਾਨੂੰ ਪਤਾ ਹੈ ਲੋਕਾਂ ਦੀ ਮੰਗ ਕੁਝ ਵੀ ਹੋਵੇ, ਉਹ ਇਕੱਠਾਂ ਚੋਂ ਬੈਠ ਕੇ ਆਪਣੇ ਆਪ ਉਸ ਤਰੀਕੇ ਨਾਲ ਹੀ ਕੋਈ ਫੈਸਲਾ ਹੋਊਗਾ।
ਜੀ।
ਔਰ ਉਸ ਪਾਸੇ ਅਜੇ ਮੇਰਾ ਖਿਆਲ ਹੈ ਜਥੇਬੰਦੀਆਂ ਨੂੰ ਚੱਲਣ ਲਈ ਟਾਈਮ ਲੱਗਣਾ ਹੈ ਆਪਸ ਨਾਲ ਹੀ ਸੋਚਣ ਦੇ ਵਿੱਚ।
ਜੀ। ਕੀ ਕਿਸਾਨ ਜਥੇਬੰਦੀਆਂ ਨੂੰ ਹਮੀਰ ਜੀ ਆਪਣੇ ਏਜੰਡੇ ਦੇ ਉੱਪਰ ਹੋਰ ਪ੍ਰੋਗਰਾਮ ਵੀ ਲੈ ਕੇ ਆਉਣੇ ਚਾਹੀਦੇ ਨੇ? ਪਿੰਡਾਂ ਦੇ, ਪਿੰਡਾਂ ਦੀ ਸਿੱਖਿਆ, ਪਿੰਡ ਦੀ ਸਿਹਤ, ਗ੍ਰਾਮ ਸਭਾਵਾਂ, ਇਹ ਮਾਮਲੇ ਸਾਰੇ ਨਾਲ ਇਨਕਲੂਡ ਕਰਨੇ ਚਾਹੀਦੇ ਨੇ ਕਿਸਾਨ ਜਥੇਬੰਦੀਆਂ ਨੂੰ ਆਪਣੇ ਵੱਡੇ ਪ੍ਰੋਗਰਾਮਾਂ ਦੇ ਵਿੱਚ। ਹਾਲਾਂਕਿ ਕਿਸਾਨ ਜਥੇਬੰਦੀਆਂ ਜਿਹੜੇ ਆਗੂ ਨੇ ਉਹਨਾਂ ਦਾ ਸਿਰਫ ਪਿੰਡਾਂ ਦੇ ਨਾਲ ਇੰਨਾ ਕੁ ਰਾਬਤਾ ਕਿ ਅਸੀਂ ਇਸ ਪਿੰਡ ਦੇ ਵਸਨੀਕ ਹਾਂ ਤੇ ਇਸ ਪਿੰਡ ਦੀ ਸਾਡੀ ਇਹ ਇਕਾਈ ਹੈ, ਇਸ ਇਕਾਈ ਦੇ ਸਾਡੇ ਪੰਦਰਾਂ, ਅਠਾਰਾਂ, ਵੀਹ, ਪੱਚੀ ਮੈਂਬਰ ਨੇ। ਇਸ ਤੋਂ ਅੱਗੇ ਕਿਸਾਨ ਆਗੂਆਂ ਦੀ ਨਹੀਂ ਕੋਈ ਪਰਫਾਰਮੈਂਸ ਹੈਗੀ ਪਿੰਡਾਂ ਦੇ ਵਿੱਚ।
ਨਹੀਂ, ਜੇ ਬੀਕੇਯੂ ਦਾ ਤੁਸੀਂ ਓਰੀਜਨਲ ਪ੍ਰੋਗਰਾਮ ਦੇਖੋ ਭਾਰਤੀ ਕਿਸਾਨ ਯੂਨੀਅਨ ਦਾ, ਜਦੋਂ ਇਹ ਇੱਕ ਵਾਰ ਫਾਰਮ ਚ ਆਈ ਤੇ ਜਦੋਂ ਪੰਜਾਬ ਚ ਹੋਈ, ਉਹ ਜਦੋਂ ਪਹਿਲਾਂ ਇਕੱਠੇ ਸੀਗੇ, ਮਤਲਬ ਅੱਸੀ ਵਿਆਂ ਦੇ ਵਿੱਚ ਜਦੋਂ ਆਈ ਜਥੇਬੰਦੀ ਬਣੀ, ਔਰ ਇੱਕ ਫੁੱਲ ਫਲੈਜਡ ਪ੍ਰੋਗਰਾਮ ਸੀ।
ਜੀ, ਜਦੋਂ ਇਕੱਠੇ ਸੀ ਸਾਰੇ, ਜੀ ਜੀ
ਪਿੰਡ ਦੀ ਵਿੱਦਿਆ ਦਾ ਮਾਮਲਾ, ਕਿਵੇਂ ਫ੍ਰੀ ਤੇ ਮੁਫਤ ਕੁਆਲਿਟੀ ਵਿੱਦਿਆ ਬੱਚਿਆਂ ਨੂੰ ਮਿਲੇ ਤੇ ਉਹ ਕਿੱਧਰ ਜਾਣ, ਸਿਹਤ ਦਾ ਸਵਾਲ ਕੀ ਹੋਵੇ, ਇਹ ਉਹ ਸਾਰੇ ਸਵਾਲ ਜ਼ਿੰਦਗੀ ਦੇ ਸਵਾਲ ਸੀ, ਕੱਲਾ ਭਾਅ ਦਾ ਸਵਾਲ ਨਹੀਂ ਸੀ ਤੇ ਕੱਲਾ ਇਹ ਹੋਰ ਜਿਹੜੇ ਕੱਲੇ ਕਿਸਾਨੀ ਦੇ ਮਾਮਲੇ ਓਨੇ ਕੁ ਨਹੀਂ ਸੀ।
ਜੀ ਜੀ ਜੀ
ਇਸ ਕਰਕੇ ਉਹ ਜਿਹੜਾ ਸਮੁੱਚਤਾ ਚ ਪ੍ਰੋਗਰਾਮ ਸੀ, ਨਾਲ ਉਹਨਾਂ ਦੇ ਕੁਝ ਸਮਾਜ ਸੁਧਾਰ ਦੇ ਪ੍ਰੋਗਰਾਮ ਵੀ ਸੀ, ਵਿਆਹਾਂ ਤੇ ਖਰਚ ਕਰਨ ਕਰਨੇ ਫਲਾਨੇ ਤੇ ਇਹ ਸਾਰੀਆਂ ਚੀਜ਼ਾਂ ਵੀ ਸੀ।
ਜੀ ਜੀ
ਔਰ ਉਹਦੇ ਤੋਂ ਅੱਗੇ ਉਹ ਇਸ ਇਹ ਵੀ ਸੋਚਦੇ ਸੀ ਕਿ ਇਨਵੋਲਵਮੈਂਟ ਹੁੰਦੀ ਹੈ ਕਿ ਪਿੰਡ ਦੀਆਂ ਜਿਹੜੀਆਂ ਸੰਸਥਾਵਾਂ ਨੇ, ਜੇ ਉਹ ਸੰਸਥਾਵਾਂ ਠੀਕ ਰਨ ਨਹੀਂ ਕਰਨਗੀਆਂ, ਮਤਲਬ ਮਾਪੇ ਅਧਿਆਪਕ ਸੰਸਥਾ ਸਕੂਲ 'ਚ ਠੀਕ ਕੰਮ ਕਰ ਰਹੀ ਹੈ ਕਿ ਨਹੀਂ ਕਰ ਰਹੀ, ਔਰ ਜਿਹੜਾ ਤੁਹਾਡੇ ਪੰਚਾਇਤ ਹੈ, ਪੰਚਾਇਤ ਠੀਕ ਕੰਮ ਕਰ ਰਹੀ ਹੈ ਜਾਂ ਪੰਚਾਇਤ 'ਚ ਤੁਹਾਡੇ ਨੁਮਾਇੰਦੇ ਜਾਂਦੇ ਨੇ ਜਾਂ ਨਹੀਂ, ਸਹਿਕਾਰੀ ਸਭਾਵਾਂ ਨੇ, ਕੋਆਪਰੇਟਿਵ ਸੁਸਾਇਟੀ ਜਿਹਨੇ ਪਿੰਡਾਂ 'ਚ ਜਾਂ ਬੈਂਕਾਂ ਨੇ, ਉੱਥੇ ਤੁਹਾਡੀ ਗੱਲ ਜਾਂਦੀ ਹੈ ਜਾਂ ਨਹੀਂ, ਮਾਰਕੀਟ ਕਮੇਟੀਆਂ ਦੀ ਇਲੈਕਸ਼ਨ ਸਾਲਾਂ ਬੀਤ ਗਏ, ਜਿੱਥੇ ਰੋਜ਼ ਤੁਸੀਂ ਲੜਨਾ, ਰੋਜ਼ ਤੁਹਾਡੀ ਅਨਾਜ ਜਾਣਾ ਹੈ।
ਜੀ ਜੀ ਜੀ
ਮਾਰਕੀਟ ਕਮੇਟੀ ਦੇ ਇਲੈਕਸ਼ਨ ਦਾ ਮੁੱਦਾ ਤੁਹਾਡਾ ਕਿਉਂ ਮੁੱਦਾ ਨਹੀਂ ਹੋਣਾ ਚਾਹੀਦਾ ਕਿ ਸਾਡੇ ਬੰਦੇ ਉੱਥੇ ਨੁਮਾਇੰਦੇ ਹੋਣਗੇ ਤਾਂ ਜ਼ਿਆਦਾ ਬਿਹਤਰ ਮੰਡੀਆਂ ਦਾ ਢੰਗ ਚੱਲੂਗਾ ਜਾਂ ਬਾਕੀ ਹੈ। ਜੇ ਜਿਹੜਾ ਗਰਾਸ ਰੂਟ ਡੈਮੋਕ੍ਰੇਸੀ ਦਾ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਇਹ ਲੈ ਕੇ ਚੱਲਦੇ ਨੇ ਨਾ,
ਜੀ ਸੀ ਟੂ ਪਲੱਸ ਪੰਜਾਹ।
ਸੀ ਟੂ ਪਲੱਸ ਪੰਜਾਹ ਪਰਸੈਂਟ, ਉਹ ਬਹੁਤ ਲਾਸਟ ਤੇ ਬਹੁਤ ਛੋਟ ਸਿਰੇ ਦੀ ਇੱਕ ਮੰਗ ਹੈ, ਬਹੁਤ ਲੇਟ ਜਾ ਕੇ।
ਹੂੰ ਜੀ
ਉਹ ਲਗਭਗ ਪੌਣੇ ਤਿੰਨ ਸੌ ਪੇਜਾਂ ਦੇ ਉਹਨੇ ਲਿਖੀਆਂ ਨੇ, ਸਾਰੇ ਦੇਸ਼ 'ਚ ਮੱਥਾ ਮਾਰ ਕੇ, ਉਹਨੂੰ ਪੜ੍ਹਨਾ ਚਾਹੀਦਾ ਘੱਟੋ ਘੱਟ।
ਜੀ
ਪਹਿਲੀ ਮੰਗ ਤਾਂ ਮੈਨੂੰ ਲੱਗਦਾ ਸਰਕਾਰ ਦੀ ਸੀ, ਨਹੀਂ ਤਾਂ ਜਥੇਬੰਦੀਆਂ ਨੂੰ ਇਹ ਕਰਾ ਲੈਣਾ ਚਾਹੀਦਾ।
ਜੀ
ਉਹਦਾ ਇੱਕ ਬਰੀਫ ਪੰਜਾਬੀ 'ਚ ਕਰਾ ਲੈਣਾ ਚਾਹੀਦਾ, ਪੰਜਾਬੀ 'ਚ ਕਰਾ ਕੇ ਸਾਰੇ ਪੜ੍ਹਨਾ ਚਾਹੀਦਾ।
ਜੀ
ਉਹਦੇ 'ਚ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ, ਪਿੰਡ ਨੂੰ ਐ ਜੇ ਇਕਾਈ ਕਿਵੇਂ ਤੁਸੀਂ ਸਾਰੇ ਫੈਸਲੇ ਲੈਣ ਦੇ ਵਿੱਚ ਸ਼ਮੂਲੀਅਤ ਕਰਨੀ ਹੈ, ਉਹ ਚੀਜ਼ਾਂ ਵੀ ਸਿੱਖਣੀਆਂ ਪੈਣਗੀਆਂ। ਇਕੱਲੀ ਇੱਕ ਮੰਗ ਕੱਢ ਕੇ ਉਹਨੇ ਨਾਲ ਕੰਮ ਨਹੀਂ ਚੱਲਣਾ, ਉਹ ਕੇਵਲ ਇਕਨੋਮਿਕ ਮੰਗ ਹੈ।
ਬਿਲਕੁਲ ਜੀ।
ਸਮਾਜਿਕ ਵਖਰੇਵਾਂ ਹੈ, ਜਾਤੀਗਤ ਵਖਰੇਵੇਂ ਨੇ ਪਿੰਡਾਂ ਦੇ ਵਿੱਚ, ਜੇ ਉਹ ਟਕਰਾਅ ਬਣਿਆ ਰਹੂਗਾ ਤਾਂ ਕਿਵੇਂ ਪਿੰਡ ਇਕੱਠਾ ਹੋ ਕੇ ਤੁਹਾਡੇ ਨਾਲ ਚੱਲ ਪਊਗਾ।
ਜੀ
ਔਰ ਫਿਰ ਛੋਟੇ ਕਿਸਾਨ ਤੇ ਵੱਡੇ ਕਿਸਾਨ ਦੀਆਂ ਡਿਫਰੈਂਟ ਜ਼ਰੂਰਤਾਂ ਨੇ ਵੱਖ-ਵੱਖ, ਛੋਟੇ ਦੀਆਂ ਕਈ ਵਾਰ ਅਲੱਗ ਜ਼ਰੂਰਤਾਂ ਨੇ, ਉਹਨੂੰ ਅਲੱਗ ਤਰ੍ਹਾਂ ਤੁਹਾਨੂੰ ਲੈਣਾ ਪਏਗਾ, ਉਸ ਮਾਮਲੇ ਦੇ ਵਿੱਚ ਸ਼ਾਮਲ ਕਰਨਾ ਪਏਗਾ।
ਜੀ
ਇਸ ਕਰਕੇ ਉਹ ਚੀਜ਼ਾਂ ਉਦੋਂ ਬਾਅਦ ਹੋਣੀਆਂ ਨੇ ਜਿਹੜੀਆਂ ਨੂੰ ਕਿ ਕਰਨ ਦੀ ਲੋੜ ਹੈ। ਹੁਣ ਜਿਹੜੀਆਂ ਮੰਗਾਂ ਨੇ ਆ ਚਾਰ ਪੰਜ, ਬਿਲਕੁਲ ਇਹ ਮੰਗਾਂ ਜ਼ਰੂਰੀ ਨੇ, ਚਾਹੇ ਉਹ ਐਨਵਾਇਰਮੈਂਟ ਦੇ ਕਾਨੂੰਨ ਦੀ, ਬਿਜਲੀ ਦੇ ਕਾਨੂੰਨ ਦੀ, ਚਾਹੇ ਉਹ ਮਤਲਬ ਲਖੀਮਪੁਰ ਖੇੜੀ ਵਾਲਾ ਮਾਮਲਾ ਵਿੱਚ ਰਹਿ ਰਿਹਾ, ਚਾਹੇ ਉਹ ਸੱਤ ਸੌ ਕਿਸਾਨ ਜਿਨ੍ਹਾਂ ਦੀ ਡੈਥ ਹੋਈ ਸੀ ਉਹਨਾਂ ਦੇ ਮੁਆਵਜ਼ੇ ਦੀਆਂ ਕੁਐਸਚਨ ਨੇ, ਚਾਹੇ ਪਰਚੇ ਜਿਹੜੇ ਪੈ ਗਏ ਉਹਨਾਂ ਦੇ ਕੁਐਸਚਨ ਨੇ।
ਜੀ
ਪਰ ਇਹ ਇੱਕ ਅੰਦੋਲਨ ਦੇ ਬਚੇ ਹੋਏ ਮੰਗਾਂ ਨੇ।
ਜੀ
ਓਰੀਜਨਲ ਕੀ ਹੈ ਜਿੱਥੋਂ ਤੁਸੀਂ ਖੜਾ ਹੋਣਾ ਹੈ? ਜੇ ਪੰਜਾਬ ਦਾ ਪਾਣੀ ਮੁੱਕ ਗਿਆ ਤਾਂ ਫਸਲ ਹੀ ਨਹੀਂ ਹੋਣੀ, ਕੀ ਸਵਾਮੀਨਾਥਨ ਨੂੰ ਕਰੋਗੇ ਤੇ ਕਾਹਨੂੰ ਕਰੋਗੇ?
ਜੀ
ਉਹ ਮੇਜਰ ਮੰਗ ਕਿਉਂ ਨਹੀਂ ਤੁਸੀਂ ਉਹਦੇ ਤੇ ਗੱਲ ਕਰੋਗੇ?
ਬਿਲਕੁਲ
ਉਹ ਕੱਲਾ ਪਾਣੀ ਦਰਿਆਈ ਪਾਣੀਆਂ ਦਾ ਸਵਾਲ ਨਹੀਂ, ਓਵਰਆਲ ਪੰਜਾਬ ਦੇ ਪਾਣੀਆਂ ਨੂੰ ਕਿਵੇਂ ਬਚਾਉਣਾ ਹੈ, ਕਿਵੇਂ ਪ੍ਰੀਜ਼ਰਵ ਕਰਨਾ ਹੈ, ਕਿਵੇਂ ਉਹ ਸਾਰੇ ਮਾਮਲੇ 'ਚ।
ਜੀ
ਜੇ ਓਵਰਆਲ ਐਨਵਾਇਰਮੈਂਟ ਇਹੋ ਜਿਹਾ ਸਿਰਜਿਆ ਜਾਂਦਾ ਜਿੱਥੇ ਘਰ ਘਰ ਕੈਂਸਰ ਤੇ ਕਾਲੇ ਪੀਲੀਏ ਦੇ ਮਰੀਜ਼ ਹੋ ਜਾਣਗੇ ਤਾਂ ਉਨੀ ਕੁ ਆਮਦਨ ਵੀ ਤੁਹਾਡੀ ਕੀ ਕਰੂਗੀ? ਇੱਕ ਮਰੀਜ਼ ਹੋ ਜੇ ਕਿਸੇ ਦਾ ਤੇ ਲੱਖਾਂ ਰੁਪਇਆ ਲੱਗਦਾ, ਉੱਡ ਜਾਂਦਾ ਉਹ।
ਬਿਲਕੁਲ। ਜੀ
ਇਸ ਲਈ ਮਨੁੱਖ ਦਾ ਕੁਐਸਚਨ ਹੈ, ਨਾ ਕਿ ਇਕੱਲਾ ਕਿਸਾਨ ਇਕੱਲੇ ਮਜ਼ਦੂਰ ਦਾ। ਕਿਸਾਨਾਂ ਤੋਂ ਇਹ ਉਮੀਦ ਕੀਤੀ ਜਾਂਦੀ ਹੈ ਜਥੇਬੰਦੀਆਂ ਤੋਂ ਕਿ ਉਹ ਪ੍ਰੋਗਰਾਮ ਦਾ ਦਾਇਰਾ ਮੋਕਲਾ ਕਰਨ, ਹੋਰ ਜ਼ਿਆਦਾ ਪਿੰਡਾਂ ਨਾਲ ਜਦੋਂ ਜੁੜਨਗੇ ਤਾਂ ਇਕਾਈਆਂ ਇੱਕ ਇੱਕ ਪਿੰਡ 'ਚ ਵੀ ਕਈ ਕਈ ਸਾਰਿਆਂ ਦੀਆਂ ਇਕਾਈਆਂ ਨੇ, ਕੋਈ ਜ਼ਰੂਰੀ ਤਾਂ ਨਹੀਂ ਇਕੱਲੀ ਇੱਕ ਜਥੇਬੰਦੀ ਦੀ ਹੈ।
ਜੀ ਜੀ
ਉਹ 'ਚ ਵੀ ਤਾਂ ਸੁਹਿਰਦਤਾ ਬਣਾਉਣੀ ਹੈ ਆਪਸ ਦੇ ਵਿੱਚ, ਉਹ ਕਿਵੇਂ ਬਣੂਗੀ?
ਜੀ
ਉਹ ਇਕੱਲੀ ਜਥੇਬੰਦੀ ਦੇ ਉੱਪਰੋਂ ਥੋੜ੍ਹੀ ਬਣ ਜਾਊ, ਪਿੰਡ ਦੇ ਵਿੱਚ ਵੀ ਉਹਨਾਂ ਨੇ ਇਕੱਠੇ ਮਿਲ ਕੇ ਕੰਮ ਕਰਨਾ ਤੇ ਉੱਥੇ ਬੈਠਣ ਲੱਗਣ।
ਜੀ
ਪਿੰਡਾਂ ਦੀਆਂ ਗ੍ਰਾਮ ਸਭਾਵਾਂ ਦੇ ਕੁਐਸਚਨ ਨੇ, ਪਹਿਲਾਂ ਇਹਨਾਂ ਨੇ ਮਤੇ ਪਵਾਏ ਵੀ ਉਸ ਅੰਦੋਲਨ ਦੇ ਦੌਰਾਨ, ਪਰ ਅੱਧੇ ਅਧੂਰੇ ਨੇ।
ਜੀ
ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ, ਤਿੰਨ ਕਾਨੂੰਨ ਨੇ ਪਿੰਡਾਂ ਤੇ ਜਿਹੜੇ ਲਾਗੂ ਹੁੰਦੇ ਨੇ, ਜਿਹਨੂੰ ਪੜ੍ਹ ਕੇ ਬਹੁਤ ਜ਼ਰੂਰੀ ਰਿਐਕਟ ਕਰਨਾ ਪਊਗਾ ਕਿਸਾਨ ਜਥੇਬੰਦੀਆਂ ਨੂੰ। ਨੰਬਰ ਇੱਕ, ਪੰਚਾਇਤੀ ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ ਵਾਲਾ, ਅੱਜ ਤੱਕ ਉਹ ਕਿਹੜੇ ਰਾਈਟ ਨੇ, ਕਿਹੜੇ ਅਧਿਕਾਰ ਨੇ ਜਿਹੜੇ ਤੁਸੀਂ ਪੰਚ ਸਰਪੰਚ ਪਾਰਟੀਆਂ ਪਾਰਟੀਬਾਜ਼ੀ ਕਰਾਤੀ, ਪਾਰਟੀਬਾਜ਼ੀ ਹੋਣ ਕਰਕੇ ਉਹਨੂੰ ਲਾਗੂ ਨਹੀਂ ਕਰ ਪਾ ਰਹੇ, ਨਾ ਸਮਝਦਾਰੀ ਆ ਉਸ ਮਾਮਲੇ 'ਚ।
ਜੀ ਜੀ
ਉਹਦੇ 'ਚ ਜੇ ਜਥੇਬੰਦੀਆਂ ਇਨਵੋਲਵ ਹੋਣਗੀਆਂ ਤਾਂ ਆਟੋਮੈਟਿਕਲੀ ਉਹ ਜਿਹੜੇ ਕਹਿੰਦੇ ਨੇ ਪਾਰਟੀਆਂ ਲੁੱਟਦੀਆਂ ਨੇ, ਸਾਡਾ ਪਿੰਡ ਧੜਿਆਂ 'ਚ ਵੰਡਤਾ, ਉਹ ਦੂਰ ਹੋਊਗਾ। ਦੂਸਰਾ ਵਿਲੇਜ ਕਾਮਨ ਲੈਂਡ ਐਕਟ ਹੈ, ਜਿਹਦੇ 'ਚ ਸ਼ਾਮਲਾਟ ਜ਼ਮੀਨਾਂ ਦੀ ਸਾਰੀ ਮੈਨੇਜਮੈਂਟ ਹੈ ਟੋਟਲੀ, ਔਰ ਉਹ ਸਰਕਾਰਾਂ ਤੇ ਰਸੂਖਵਾਨ ਦੱਬ ਦੱਬ ਰਹੇ ਨੇ, ਲੁੱਟ ਰਹੇ ਨੇ ਦੋਏ ਹੱਥੀਂ, ਉਹ ਕਿਵੇਂ ਬਚੇ ਸਾਂਝੀ ਜ਼ਮੀਨ ਸਾਂਝੇ ਲੋਕਾਂ ਲਈ।
ਜੀ ਜੀ
ਤੇ ਤੀਜਾ ਹਿੱਸਾ ਜ਼ਮੀਨ ਜਿਹੜੀ ਗਰੀਬ ਆਦਮੀ ਕਹਿੰਦਾ ਕਿ ਮੈਨੂੰ ਦੇ ਦਿਓ ਇਹ ਹਿੱਸਾ, ਮੈਂ ਵੀ ਰੋਜੀ ਰੋਟੀ ਕਮਾਣਾ, ਉਹ ਆਪਸੀ ਸਹਿਮਤੀ ਨਾਲ ਕਿਵੇਂ ਘੱਟ ਰੇਟ ਤੇ ਦਿੱਤੀ ਜਾਏ ਬੋਲੀ ਦੇ ਤੌਰ ਦੇ ਉੱਤੇ, ਤਾਂ ਕਿ ਇੱਕ ਯੂਨਿਟੀ ਬਣੇ ਉਸ ਮਾਮਲੇ ਦੇ ਵਿੱਚ, ਉਹਨੂੰ ਉਸ ਪੱਧਰ ਦੇ ਵਿੱਚ ਕਰਨ ਦੀ ਗੱਲ ਹੈ।
ਜੀ ਜੀ
ਔਰ ਇਸੇ ਤਰੀਕੇ ਦੇ ਨਾਲ ਜਦ ਤੁਸੀਂ ਪਿੰਡ 'ਚ ਬੈਠੋਗੇ, ਤੁਹਾਡੇ ਮੰਡੀਆਂ ਬਣੀਆਂ ਹੋਈਆਂ ਨੇ ਪਿੰਡ ਪਿੰਡ, ਉਹ ਪਿੰਡ ਦੀ ਜ਼ਮੀਨ ਲਈ ਹੋਈ ਹੈ, ਪਿੰਡ ਦੀ ਜ਼ਮੀਨ ਸਸਤੇ ਭਾਅ ਜਾਂ ਬਿਲਕੁਲ ਮੁਫਤ ਲਈ ਹੋਈ ਹੈ, ਤਾਂ ਗ੍ਰਾਮ ਸਭਾਵਾਂ 'ਚ ਪੰਚਾਇਤਾਂ ਕਿਉਂ ਨਹੀਂ ਕਹਿ ਸਕਦੇ ਭਾਈ ਜੇ ਤੁਸੀਂ ਲੈ ਰਹੇ ਹੋ ਨਾ ਪੈਸੇ, ਆਹ ਮਾਰਕੀਟ ਫੀਸ ਹੈ ਦੋ ਰੁਪਈਏ, ਆਹ ਰੂਰਲ ਡਿਵੈਲਪਮੈਂਟ ਫੀਸ ਹੈ, ਤੇ ਉਹਦੇ ਪੱਚੀ ਪੈਸੇ ਸਾਡੇ ਪਿੰਡ ਨੂੰ ਵੀ ਮਿਲਣੇ ਚਾਹੀਦੇ ਨੇ, ਅਸੀਂ ਵੀ ਤਾਂ ਕੁਝ ਕਰਨਾ ਨਾ, ਤਾਂ ਪਿੰਡ ਦੀ ਆਮਦਨ ਉਹਦੇ 'ਚ ਵਿਕਸਿਤ ਹੋਏਗੀ, ਤਾਂ ਇੱਕ ਰੌਲਾ ਖੜਾ ਹੋਏਗਾ ਵੀ ਹਾਂ ਭਾਈ ਪਿੰਡ ਵੀ ਚਾਹੁੰਦਾ ਆਪਦੇ ਪੈਸੇ ਕਿਸੇ ਨਾ ਕਿਸੇ ਰੂਪ 'ਚ।
ਜੀ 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 ਬਿਲਕੁਲ। ਜੀ
ਇਸ ਲਈ ਉਹ ਸਾਰੀਆਂ ਗੱਲਾਂ ਦੇ ਵਿੱਚ ਜ਼ਰੂਰੀ ਹੈ।
ਇਹ ਇਹ ਲੜਾਈਆਂ ਜਥੇਬੰਦੀਆਂ ਆਪਣੇ ਏਜੰਡੇ ਤੇ ਲੈ ਕੇ ਵੀ ਨਹੀਂ ਆਉਂਦੀਆਂ। ਦੂਜਾ ਹਮੀਰ ਜੀ, ਇਹ ਵੀ ਤਾਂ ਹੈਗਾ ਕਿ ਹੁਣ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ ਇਹਨਾਂ ਦੇ ਉੱਪਰ ਵੀ ਤਾਂ ਸਰਕਾਰ ਦੀ ਅੱਖ ਹੈ, ਜਾਂ ਫਿਰ ਜਿਹੜੀਆਂ ਹੁਣ ਆਪਾਂ ਦੇਖੋ ਮੰਡੀ ਬੋਰਡ ਦੀਆਂ ਜ਼ਮੀਨਾਂ ਨੇ, ਜੇਕਰ ਆਪਾਂ ਇੱਕ ਤਰੀਕੇ ਨਾਲ ਦੇਖੀਏ ਕਿ ਮੰਡੀ ਬੋਰਡ ਦੀ ਜ਼ਮੀਨਾਂ ਦੇ ਉੱਪਰ ਵੀ ਸਰਕਾਰਾਂ ਦੀ ਅੱਖ ਹੈ ਕਿ ਕਿਸੇ ਤਰੀਕੇ ਨਾਲ ਸਿਸਟਮ ਇਹ ਭੰਗ ਹੋਵੇ, ਜ਼ਮੀਨਾਂ ਅਸੀਂ ਵੇਚੀਏ ਤੇ ਆਪਣੇ ਸਿਸਟਮ ਉਹ ਚਲਾਈਏ। ਦੂਜਾ ਜਨਤਕ ਜਿਹੜੇ ਆਗੂ ਨੇ ਉਹ ਆਪਣੇ ਏਜੰਡੇ ਦੇ ਉੱਪਰ ਇਹ ਚੀਜ਼ਾਂ ਲੈ ਕੇ ਵੀ ਨਹੀਂ ਆਉਂਦੇ, ਇਹ ਜਿਹੜੇ ਪ੍ਰੋਗਰਾਮ ਨੇ। ਦੂਜਾ ਸਰਕਾਰਾਂ ਵੀ ਨਹੀਂ ਆਉਣ ਦਿੰਦੇ। ਫਿਰ ਕੀ ਲੱਗਦਾ, ਇੱਕ ਕਿਸਾਨ ਆਗੂ ਕਈ ਹੋ ਗਏ, ਜਿਵੇਂ ਹੁੰਦਾ ਹੈ ਨਾ ਪਿੰਡਾਂ ਦੇ ਵਿੱਚ ਕਿ ਇੱਕ ਬੰਦੇ ਨੇ ਆਲੂ ਬੀਜ ਲਏ ਤਾਂ ਸਾਰੇ ਪਿੰਡ ਆਲੂ ਬੀਜ ਲੂਗਾ, ਬੱਤੀ ਸੀ ਚੌਂਹਠ ਹੋ ਗਏ, ਸੌ ਹੋ ਗਏ, ਹੁਣ ਤਾਂ ਜਥੇਬੰਦੀਆਂ ਦਾ ਅੰਤ ਨਹੀਂ ਕਿੰਨੇ ਜਥੇਬੰਦੀਆਂ ਹੋ ਗਈਆਂ ਨੇ।
ਕਿ ਜਿਹੜੇ ਮੁੱਦੇ ਨੇ ਹਮੀਰ ਜੀ, ਅੱਜ ਜਿਸ ਇੱਕ ਪੜਾਅ ਦੇ ਉੱਪਰ ਸੰਸਾਰ ਪਹੁੰਚ ਗਿਆ, ਜਿੱਡੇ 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 ਇੱਥੇ ਨੈਕਸਸ ਬਣ ਗਏ, ਭਾਵੇਂ ਉਹ ਰੀਅਲ ਅਸਟੇਟ ਤੇ ਬਣ ਗਏ ਜਾਂ ਇੱਥੇ ਡਰੱਗ ਦੇ ਨੈਕਸਸ ਬਣ ਗਏ, ਸਾਰਾ ਸਿਸਟਮ ਆਨਲਾਈਨ ਹੋ ਗਿਆ, ਵੱਡੇ ਵੱਡੇ ਕਾਰੋਬਾਰ ਸਥਾਪਿਤ ਹੋ ਗਏ। ਕੀ ਹੈ ਤਾਂ ਵੱਡਾ ਸਵਾਲ ਹੈ ਕਿ ਫਿਰ ਸਾਰੇ ਆਗੂਆਂ ਨੂੰ ਸਮਝ ਹੈਗੀ ਉਸ ਚੀਜ਼ ਦੀ? ਕਿਉਂਕਿ ਜੇ ਸਮਝ ਹੋਊਗੀ ਲੜਾਈ ਦੀ ਵੀ ਸਾਡੀ ਲੜਾਈ ਕਿਹਦੇ ਖਿਲਾਫ ਹੈ, ਉਦੋਂ ਹੀ ਲੜਾਂਗੇ ਨਾ ਅਸੀਂ।
ਨਹੀਂ, ਬਿਲਕੁਲ ਸਮਝਦਾਰੀ ਬਹੁਤ ਵੱਡੀ ਚੀਜ਼ ਹੈ। ਇਹ ਮੈਨੂੰ ਲੱਗਦਾ ਕਿ ਇਕੱਲੇ ਕਿਸਾਨੀ ਦੇ ਵੱਸ 'ਚ ਵੀ ਨਹੀਂ ਹੁੰਦਾ, ਇਹਦੇ ਲਈ ਜਿਹੜੀ ਇੰਟੈਲੈਕਚੁਅਲ ਕਲਾਸ ਹੈ ਉਹਦੀ ਵੀ ਜ਼ਿੰਮੇਵਾਰੀ ਹੈ ਤੇ ਇਹਦੇ 'ਚ ਮੀਡੀਆ ਦੀ ਵੀ ਜ਼ਿੰਮੇਵਾਰੀ ਹੈ, ਸਭ ਦੀ ਜ਼ਿੰਮੇਵਾਰੀ ਹੈ।
ਜੀ ਜੀ
ਜਿਹੜੇ ਬੌਧਿਕ ਕਲਾਸ ਵਾਲੇ ਲੋਕ ਨੇ, ਜਿਹੜੇ ਯੂਨੀਵਰਸਿਟੀਆਂ 'ਚ ਪੜ੍ਹਾਉਂਦੇ ਨੇ, ਜਿਹੜੇ ਵੱਖ-ਵੱਖ ਸਮਾਜ ਨੂੰ ਜ਼ਿਆਦਾ ਸਮਝਦੇ ਨੇ, ਜਿਨ੍ਹਾਂ ਨੂੰ ਰਿਸਰਚ ਕਰਨ ਦੇ ਮੌਕੇ ਮਿਲਦੇ ਨੇ, ਇਹ ਇੱਕ ਨੈਰੇਟਿਵ ਦੇ ਦਾ ਜਿਹੜੇ ਮੁੱਦੇ ਘੜਨੇ ਤੇ ਮੁੱਦਿਆਂ ਨੂੰ ਸਾਹਮਣੇ ਰੱਖਣਾ ਤੇ ਐਜੂਕੇਟ ਕਰਨਾ, ਅਖਬਾਰਾਂ 'ਚ ਲਿਖਣਾ, ਚੈਨਲਾਂ ਤੇ ਬੋਲਣਾ ਵੱਖ-ਵੱਖ ਥਾਂ, ਇਹ ਉਹਨਾਂ ਦੀ ਵੀ ਜ਼ਿੰਮੇਵਾਰੀ ਹੈ।
ਜੀ ਜੀ ਜੀ
ਇਸ ਲਈ ਇਕੱਲਾ ਜਿਹੜਾ ਬੰਦਾ ਫੀਲਡ 'ਚ ਲੜਾਈ ਲੜ ਰਿਹਾ ਹੁੰਦਾ, ਉਹ ਸਾਰੇ ਕੰਮ ਨਹੀਂ ਕਰ ਸਕਦਾ, ਨਾ ਉਹਨਾਂ ਪੜ੍ਹ ਜਾਓ।
ਜੀ
ਇਹਦੀ ਇੱਕ ਤਾਂ ਇਕਜੁੱਟਤਾ ਦੀ ਲੋੜ ਹੈ।
ਜੀ
ਉਹ ਇੰਟੈਲੀਜੈਂਸ ਸੈਕਸ਼ਨ ਤੁਸੀਂ ਦੇਖੋ ਇੰਡਸਟਰੀ ਕਿਵੇਂ ਕਰਦੀ ਹੈ।
ਜੀ
ਇੰਡਸਟਰੀਲਿਸਟਾਂ ਨੇ ਸੀ ਆਈ ਆਈ ਵਰਗੀਆਂ ਸੰਸਥਾਵਾਂ ਬਣਾਈਆਂ ਨੇ, P H D chamber of commerce ਬਣਾਇਆ, ਉੱਥੇ ਇੰਟੈਲੈਕਚੁਅਲ ਹਾਇਰ ਕਰਕੇ ਰੱਖੇ ਹੋਏ ਨੇ ਜਿਹੜੇ ਉਹਨਾਂ ਦਾ ਪੱਖ ਬੇਸ ਕਰਦੇ ਨੇ।
ਜੀ ਬਿਲਕੁਲ। ਜੀ
ਤੇ ਕਿਸਾਨੀ ਵਾਲੇ ਪਾਸੇ ਕਮੀ ਹੈ।
ਜੀ
ਕਿਸਾਨੀ ਦੇ ਹਿਤੈਸ਼ੀ ਵੀ ਬਹੁਤ ਸਾਰੇ ਲੋਕ ਹੋਣਗੇ ਇਹੋ ਜਿਹੇ ਜਿਹੜੇ ਲੋਕਾਂ ਲਈ ਕੋਈ ਇਸ ਪੱਧਰ ਦਾ ਇੱਕ ਪਲੇਟਫਾਰਮ ਬਣਨਾ ਚਾਹੀਦਾ ਤੇ ਜਿਹੜੇ ਉਹਨਾਂ ਦੇ ਬਿਹਾਫ ਤੇ, ਕਿਸਾਨੀ ਦੇ ਬਿਹਾਫ ਤੇ, ਕਿਉਂਕਿ ਲੜਾਈ ਹੁਣ ਅੱਜ ਦੇ ਦੌਰ 'ਚ ਸੌਖੀ ਨਹੀਂ, ਤਾਕਤ ਚਾਹੀਦੀ ਉਹ ਚਾਹੀਦੀ ਹੈ, ਉਹ ਜਥੇਬੰਦੀਆਂ ਇਕੱਠੀ ਕਰ ਸਕਦੇ ਨੇ, ਆਪਸ 'ਚ ਇਕੱਠੇ ਹੋ।
ਜੀ ਜੀ ਜੀ
ਦਲੀਲ ਦੀ ਲੜਾਈ ਦਲੀਲ ਨਾਲ ਹੋਣੀ ਹੈ, ਉਹਦੇ ਲਈ ਇੱਕ ਅਲੱਗ ਟਾਈਪ ਦਾ ਮੁਹਾਵਰਾ ਤੁਹਾਨੂੰ ਵਰਤਣਾ ਪਏਗਾ।
ਜੀ
ਬੁੱਧੀ ਦੀ ਲੜਾਈ ਬੁੱਧੀ ਨਾਲ ਹੋਣੀ ਹੈ, ਸਾਰੇ ਫਰੰਟਾਂ ਤੇ ਲੜਾਈ ਹੋਣੀ।
ਜੀ
ਹੁਣ ਜਿਹੜਾ ਸਾਡਾ ਡਿਵੈਲਪਮੈਂਟ ਦਾ ਓਵਰਆਲ ਮਾਡਲ ਹੈ, ਇਹਦੇ ਚੋਂ ਪਿੰਡ ਵੈਸੇ ਹੀ ਬਾਹਰ ਹੈ।
ਜੀ
ਕਿਸਾਨਾਂ ਦੀਆਂ ਰੈਲੀਆਂ ਕਵਰ ਕਰਨ ਲਈ ਬਹੁਤੇ ਅਖਬਾਰ, ਕਿਸੇ ਵੀ ਇੱਕ ਅਖਬਾਰ ਕੋਲ, ਪੂਰੇ ਕੰਟਰੀ ਐਡਾ ਵੱਡਾ ਹੈ, ਕਹਿੰਦੇ ਨੇ ਖੇਤੀ ਪ੍ਰਧਾਨ ਦੇਸ਼ ਹੈ, ਇੱਕ ਵੀ ਖੇਤੀਬਾੜੀ ਨਾਲ ਸੰਬੰਧਿਤ ਐਕਸਪਰਟ ਰਿਪੋਰਟਰ ਨਹੀਂ ਹੈ ਵੀ ਜਿਹੜਾ ਕੱਲਾ ਉਹਨੂੰ ਟਰੀਟ ਕਰੇ ਕਿ ਤੂੰ ਇਹਦਾ ਹੀ ਸੋਚਣਾ, ਇਹਦੇ ਤੇ ਹੀ ਗੱਲ ਕਰਨੀ ਹੈ ਇਸ ਲੈਵਲ ਤੇ।
ਜੀ ਬਿਲਕੁਲ ਨਹੀਂ ਹੈ। ਹੂੰ ਬਿਲਕੁਲ।
ਤਾਂ ਇਹ ਡਿਮਾਂਡ ਕਿਸਾਨਾਂ ਦੀ ਕਿਉਂ ਨਹੀਂ ਹੋਣੀ ਚਾਹੀਦੀ, ਬਲਕਿ ਇਦੋਂ ਵੀ ਜ਼ਿਆਦਾ ਸਾਰੇ ਮੀਡੀਆ ਨੂੰ ਕਿ ਤੁਸੀਂ ਕੀ ਕਰਦੇ ਹੋ ਸਾਡੇ ਲਈ?
ਜੀ
ਤਾਂ ਤੁਸੀਂ ਕੁਝ ਨਹੀਂ ਕਰ ਰਹੇ।
ਜੀ
ਸਾਡੇ ਤੁਸੀਂ ਕ੍ਰਾਈਮ ਰਿਪੋਰਟਰ ਭੇਜ ਦਿੰਦੇ ਹੋ ਵੀ ਜਦ ਉਹਨਾਂ ਦੇ ਡਾਂਗਾਂ ਪੈਣਗੀਆਂ ਤੇ ਤੁਸੀਂ ਉਦੋਂ ਕਵਰ ਕਰ ਲਿਓ, ਤੇ ਇਦੋਂ ਬਿਨਾਂ ਕੁਝ ਗੱਲ ਨਹੀਂ ਹੈ।
ਹਾਂ, ਕਬ ਕਵਰ ਕਰ ਲਿਓ। ਜੀ
ਇਸ ਲਈ ਮਲਟੀਪਲ ਚੀਜ਼ਾਂ ਨੇ, ਸਾਰਿਆਂ ਨੂੰ ਰਲ ਮਿਲ ਕੇ ਮੇਰਾ ਖਿਆਲ ਹੈ ਇੱਕ ਪਹਿਲਾਂ ਏਜੰਡਾ ਹੋਣਾ ਕੀ ਚਾਹੀਦਾ, ਮੁੱਦਿਆਂ ਦੀ ਨਿਸ਼ਾਨਦੇਹੀ ਲਈ ਸੈਮੀਨਾਰ ਬਹੁਤ ਇੰਪੋਰਟੈਂਟ ਚੀਜ਼ ਹੈ।
ਜੀ
ਫਿਰ ਉਹਨਾਂ ਮੁੱਦਿਆਂ ਨੂੰ ਪਾਪੂਲਰ ਕਰਨ ਲਈ ਪਲੇਟਫਾਰਮ ਮੀਡੀਆ ਦੇ ਵੀ ਚਾਹੀਦੇ ਨੇ, ਪਲੇਟਫਾਰਮ ਬਾਕੀ ਵੀ ਚਾਹੀਦੇ ਨੇ, ਤੇ ਫਿਰ ਉਹ ਜਨਤਕ ਤੌਰ ਤੇ ਜਾਣ ਲਈ ਲੋਕਾਂ ਦੇ ਵਿੱਚ ਵੀ, ਫਿਰ ਉਹ ਤਾਂ ਇੱਕ ਨੈਰੇਟਿਵ ਸਿਰਜਣਾ ਹੁੰਦਾ, ਗਵਰਨਮੈਂਟ ਦੇ ਨੈਰੇਟਿਵ ਦੇ ਮੁਕਾਬਲੇ ਤੁਹਾਡਾ ਨੈਰੇਟਿਵ ਕੀ ਹੈ।
ਜੀ ਜੀ
ਕਿਸਾਨ ਅੰਦੋਲਨ ਤਾਂ ਹੀ ਸਫਲ ਰਿਹਾ ਸੀ ਕਿ ਉਹਦਾ ਨੈਰੇਟਿਵ ਖੁੰਡਾ ਕਰਦਾ ਰਿਹਾ ਕੇਂਦਰੀ ਨੈਰੇਟਿਵ ਨੂੰ ਹਮੇਸ਼ਾ ਹੀ, ਉਹ ਚੱਲਿਆ ਨਹੀਂ, ਉਹਨੇ ਜਿਹੜੇ ਬਲੇਮ ਲਾਏ ਉਹ ਚਿਪੇ ਨਹੀਂ ਇਹਦੇ ਤੇ।
ਜੀ ਜੀ ਜੀ
ਹੁਣ ਉਹ ਹੈਸੀਅਤ ਨਹੀਂ ਹੈ, ਉਹ ਹੈਸੀਅਤ ਕਿਵੇਂ ਲਿਆਉਣੀ ਹੈ, ਇਹਦੇ ਬਾਰੇ ਵੀ ਉਨਾ ਹੀ ਜ਼ਰੂਰੀ ਹੈ ਸੋਚਣਾ ਕਿ ਆਪਾਂ ਨੂੰ ਇਸ ਪਾਸੇ ਬਾਰੇ ਟਰਾਈ ਕਰਨੀ ਚਾਹੀਦੀ ਹੈ।
ਜੀ ਜੀ
ਵੱਖ-ਵੱਖ ਮਾਮਲਿਆਂ 'ਚ ਲੋਕਾਂ ਨੂੰ ਜੋੜਨ, ਇੰਟੈਲੈਕਚੁਅਲ ਜਿਹਨੂੰ ਵੀ ਸੱਦਾ ਦੇਣ, ਬਾਰ-ਬਾਰ ਮੀਟਿੰਗਾਂ ਦੇ ਵਿੱਚ ਵੀ ਡਿਸਕਸ਼ਨ ਵੀ ਕਰਨ, ਇਹ ਵੀ ਇੱਕ ਹਿੱਸਾ ਐਜੀਟੇਸ਼ਨ ਦਾ ਹੋਣਾ ਚਾਹੀਦਾ ਤਾਂ ਕਿ ਉਹ ਇੰਪਰੂਵਮੈਂਟ ਹੋਵੇ ਉਹ ਸਾਰੇ ਅੰਦੋਲਨ ਦੇ ਵਿੱਚ।
ਜੀ ਜੀ ਬਿਲਕੁਲ ਬਿਲਕੁਲ। ਸੋ ਹਮੀਰ ਜੀ, ਤੁਸੀਂ ਉਹ ਜ਼ਿਕਰ ਕੀਤਾ ਕਿ ਇੰਟੈਲੈਕਚੁਅਲ ਲੈਵਲ ਜ਼ਰੂਰ ਜਥੇਬੰਦੀਆਂ ਨਾਲ ਹੋਣਾ ਚਾਹੀਦਾ, ਭਾਵੇਂ ਸਿਆਸੀ ਪਾਰਟੀ ਦੇ ਨਾਲ, ਪਰ ਡਰਦੇ ਨੇ, ਉਹ ਕਹਿੰਦੇ ਨੇ ਸਾਰੀ ਉਮਰ ਲਾ ਕੇ ਯਾਰ ਜਥੇਬੰਦੀ ਖੜੀ ਕੀਤੀ, ਇਹਦੇ ਕਬਜ਼ਾ ਹੀ ਨਾ ਇਹ ਕਰ ਲੈਣਾ। ਉਹ ਚੀਜ਼ਾਂ ਵੀ ਨਾਲੋਂ ਨਾਲ ਇਹ ਚੱਲਦੀਆਂ ਨੇ।
ਨਹੀਂ, ਇਹ ਕਦੇ ਵੀ ਨਹੀਂ ਹੋਣਾ। ਇੰਟੈਲੈਕਚੁਅਲ ਮਾਸਟਰ ਦਾ ਲੀਡਰ ਕਿਵੇਂ ਬਣ ਜਾਊਗਾ?
ਜੀ
ਜਿਹਨੇ ਜਿੱਥੇ ਕੰਮ ਕੀਤਾ ਉਹਦੀ ਜਗ੍ਹਾ ਕੋਈ ਨਹੀਂ ਲੈ ਸਕਦਾ।
ਜੀ
ਜਿਹਨੇ ਫੀਲਡ 'ਚ ਧੂੜ ਫੱਕੀ ਹੈ, ਲੋਕ ਉਹਦੇ ਤੇ ਯਕੀਨ ਕਰਨਗੇ ਜਾਂ ਉੱਥੇ ਬੈਠਾ ਜਿਹੜਾ ਗੱਲਾਂ ਬਾਤਾਂ ਮਾਰਦਾ ਉੱਤੇ ਕਰਨਗੇ?
ਲੀਡਰਸ਼ਿਪ ਦੇ ਵਿੱਚ ਇੱਕ ਇਨਸਿਕਿਉਰ ਫੀਲ ਕਰਦੇ ਨੇ ਉਹ।
ਲੀਡਰਸ਼ਿਪ ਦੇ ਵਿੱਚ ਇਹ ਇਨਸਿਕਿਉਰਿਟੀ ਕੱਢਣੀ ਚਾਹੀਦੀ ਹੈ।
ਜੀ
ਤੇ ਰੌਲਾ ਇਹ ਹੈ ਕਿ ਦੋਨਾਂ ਦਾ ਆਪਣਾ ਆਪਣਾ ਡੋਮੇਨ ਹੈ।
ਜੀ
ਜਿਹੜਾ ਐਕਟਿਵਿਸਟ ਹੈ ਉਹ ਉਹਦਾ ਰੋਲ ਨਹੀਂ ਪਲੇ ਕਰ ਸਕਦਾ।
ਜੀ
ਜਿਹੜਾ ਉਹ ਇਹ ਕਈ ਵਾਰ ਇੰਟੈਲੈਕਚੁਅਲ ਜਿਹਨੂੰ ਵੀ ਭੁਲੇਖਾ ਹੁੰਦਾ ਸਾਡੇ ਕਿ ਮੈਂ ਮਾਸ ਲੀਡਰ ਵੀ ਬਣ ਜਾ, ਕਈ ਬਣੇ ਬਣਨ ਦੀ ਟਰਾਈ ਵੀ ਕੀਤੀ, ਉਹ ਨਹੀਂ ਬਣ ਸਕਦੇ।
ਜੀ
ਤੇ ਉਹਦੇ ਲਈ ਇੱਕ ਅਲੱਗ ਟਾਈਪ ਦੀ ਟ੍ਰੇਨਿੰਗ ਦੀ ਲੋੜ ਹੈ ਤੇ ਕੰਮ ਛੱਡਣ ਦੀ ਲੋੜ ਹੈ, ਟਾਈਮ ਛੱਡਣ ਦੀ ਲੋੜ ਹੈ, ਤੇ ਦੂਜੇ ਲਈ ਇੱਕ ਅਲੱਗ ਟਾਈਪ ਦੀ।
ਜੀ
ਦੋਨੋਂ ਇੱਕ ਦੂਜੇ ਦੇ ਪੂਰਕ ਹੋ ਸਕਦੇ ਨੇ।
ਜੀ
ਇਸ ਲਈ ਇਹ ਇਨਸਿਕਿਉਰਿਟੀ ਤਾਂ ਮੈਨੂੰ ਲੱਗਦਾ ਕੱਢ ਦੇਣ। ਫਿਰ ਤਾਂ ਤੁਸੀਂ ਦੇਖੋ ਇੰਨੀਆਂ ਜਥੇਬੰਦੀਆਂ ਨੇ, ਹਰ ਜਥੇਬੰਦੀ ਨਾਲ ਕੁਛ ਨਾ ਕੁਛ ਤਾਂ ਹੈਗੇ ਨਾ।
ਜੀ
ਜਿਹੜੇ ਏਰੀਏ 'ਚ ਜਿਹਨੇ ਕੰਮ ਕੀਤਾ ਉਹ ਤਾਂ ਉਹਦੇ ਨਾਲ ਹੀ ਨੇ, ਫਿਰ ਵੱਡੀ ਜਥੇਬੰਦੀ ਨਾਲ ਕਿਉਂ ਨਾ ਬਾਗੇ ਉਹ ਸਾਰੇ?
ਹੂੰ
ਇਸ ਲਈ ਐ ਨਹੀਂ ਹੁੰਦਾ, ਜਿੱਥੇ ਜਿੱਥੇ ਕੋਈ ਕੰਮ ਕਰਦਾ ਉਹਦੇ ਨਾਲ ਉਹ ਲੋਕ ਜਾਂਦੇ ਨੇ।
ਜੀ
ਤੇ ਇਹ ਅਸੁਰੱਖਿਆ ਕੱਢ ਕੇ ਅੰਦਰੋਂ ਤੁਹਾਨੂੰ ਇੰਟੈਲੈਕਚੁਅਲ ਇਹ ਥੋੜੀ ਕਹਿੰਦਾ ਗਵਰਨਮੈਂਟ ਨਾਲ ਨੈਗੋਸ਼ੀਏਸ਼ਨ ਹੈ ਤੇ ਮੈਂ ਜਾਊਂਗਾ ਉੱਥੇ।
ਜੀ
ਉੱਥੇ ਤੁਸੀਂ ਹੋ ਜਾਓਗੇ, ਤੁਸੀਂ ਉਹ ਲੀਡਰ ਹੋ, ਤੁਸੀਂ ਬਾਕੀ, ਪਰ ਉਹਦੇ ਨਾਲ ਇੱਥੇ ਬੈਠ ਕੇ ਡਿਸਕਸ ਕਰਨ 'ਚ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ ਨਾ ਆਪਣੇ ਵਰਕਰਾਂ ਨੂੰ ਜਾਂ ਆਲੇ ਦੁਆਲੇ ਕਰਨ ਦੀ।
ਬਿਲਕੁਲ ਬਿਲਕੁਲ।
ਹੁਣ ਸੀ ਆਈ ਆਈ ਨੇ ਬਣਾਏ ਹੋਏ ਨੇ ਆਪਣੇ ਬੰਦੇ ਇੰਟਾਇਰ, ਜਿੰਨੇ ਸਕਾਲਰ ਜਿਹੜੇ ਉਹਨਾਂ ਨੂੰ ਰਿਪੋਰਟਾਂ ਦੇ ਰਹੇ ਨੇ, ਆਹ ਟੈਕਨੀਕਲ ਮੁੱਦਾ, ਆਹ ਮੁੱਦਾ, ਆਹ ਮੁੱਦਾ, ਉਹ ਥੋੜੀ ਜਾਂਦੇ।
ਜੀ ਜੀ
ਔਰ ਉਹ ਜਿਹੜੇ ਵੱਡੇ ਮਤਲਬ ਇੰਡਸਟਰੀਅਲਿਸਟ ਨੇ, ਸਰਕਾਰ ਨਾਲ ਤਾਂ ਉਹੀ ਗੱਲ ਕਰਦੇ ਨੇ ਆਪੀ, ਜਾਂ ਸਰਕਾਰਾਂ ਨੂੰ ਬੁਲਾ ਕੇ ਕਹਿੰਦੇ ਨੇ ਵੀ ਆ ਸਾਡੇ ਬੰਦਿਆਂ ਦੀ ਗੱਲ ਸੁਣੋ।
ਜੀ ਬਿਲਕੁਲ।
ਲੀਡਰ ਤਾਂ ਉਹੀ ਹੁੰਦਾ।
ਯੂਥ ਜੀ, ਨਵਾਂ ਕੋਈ ਉੱਦਾਂ ਦੀ ਲੀਡਰਸ਼ਿਪ ਵੀ ਨਹੀਂ ਅੰਦੋਲਨ ਦੇ ਵਿੱਚ ਹਮੀਰ ਜੀ ਉੱਭਰ ਸਕੀ, ਕੋਈ ਯੰਗ ਲੀਡਰਸ਼ਿਪ ਉੱਭਰਦੀ, ਕਿਉਂਕਿ ਅੰਦੋਲਨਾਂ ਚੋਂ ਹੀ ਉੱਭਰਦੀ ਹੈ ਨਾ।
ਮੇਰੇ ਖਿਆਲ ਹੈ ਉਹਦੇ 'ਚ ਤਾਂ ਸਾਡੇ ਜਨਰਲ ਨੁਕਸ ਹੈ, ਸਾਡੇ ਸਿਆਸਤ 'ਚ ਵੀ, ਸਾਡੀਆਂ ਜਥੇਬੰਦੀਆਂ 'ਚ ਵੀ। ਸਾਡੇ ਅਸੀਂ ਮਤਲਬ ਲੀਡਰਸ਼ਿਪ ਤਬਦੀਲ ਹੀ ਨਹੀਂ ਕਰਦੇ ਕਦੇ, ਚਾਹੇ ਜਿੰਨਾ ਮਰਜ਼ੀ ਬਜ਼ੁਰਗ, ਚਾਲੀ ਸਾਲ ਤੋਂ ਜਿਹੜਾ ਜਥੇਬੰਦੀ ਦਾ ਪ੍ਰਧਾਨ ਹੈ ਉਹੀ ਰਹੂਗਾ, ਸੈਕਟਰੀ ਉਹੀ ਰਹੂਗਾ।
ਜੀ
ਇਹ ਇਹ ਚੇਂਜ ਹੋਣੀ ਚਾਹੀਦੀ, ਜਿਵੇਂ ਵੈਸਟਰਨ ਡੈਮੋਕ੍ਰੇਸੀ 'ਚ ਨੇ, ਪੋਲਿਟਿਕਸ 'ਚ ਵੀ ਸਾਡੇ ਉਹੀ ਹੈ।
ਜੀ
ਸਾਡੇ ਇਸੇ ਲਈ ਪਰਿਵਾਰ ਤੱਕ ਚਲਾ ਜਾਂਦਾ ਵੀ ਹੁਣ ਮੈਂ ਬੁੱਢਾ ਹੋ ਗਿਆ ਤੇ ਮੇਰਾ ਆਹ ਕਰੋ।
ਨਹੀਂ, ਉਹ ਜਿਵੇਂ ਦੇਖੋ ਪਾਰਟੀਆਂ ਨੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਬਾਦਲ, ਬਾਦਲ ਸ਼ਬਦ ਪਿੱਛੇ ਆ ਗਿਆ, ਕਿਸਾਨ ਜਥੇਬੰਦੀਆਂ ਵੀ ਤਾਂ ਐਦਾਂ ਹੀ ਨੇ, ਨਾਮ ਪਿੱਛੇ ਜੁੜ ਗਏ।
ਉਹੀ ਗੱਲ ਹੈ ਨਾ, ਜੇ ਜਥੇਬੰਦੀਆਂ 'ਚੋਂ ਤੁਸੀਂ ਨਵੀਂ ਲੀਡਰਸ਼ਿਪ ਬਾਰ-ਬਾਰ ਉਭਾਰੋਗੇ ਔਰ ਮੌਕਾ ਦਿਓਗੇ, ਦਸ ਸਾਲ ਇੱਕ ਬੰਦੇ ਨੇ ਪ੍ਰਧਾਨਗੀ ਕਰ ਲਈ, ਉਹਦੇ ਆਪਣੀ ਪੂਰੀ ਐਨਰਜੀ ਲਾਈ, ਉਦੋਂ ਬਾਅਦ ਉਹ ਰਹੇ ਉਹਨਾਂ ਕਮੇਟੀਆਂ 'ਚ, ਤਾਂ ਨਵਿਆਂ ਨੂੰ ਮੌਕਾ ਦਿਓ, ਨਵੀਂ ਲੀਡਰਸ਼ਿਪ ਜੇ ਗੁਲਦਸਤਾ ਹੋ ਜੂ, ਐ ਨਹੀਂ ਕਿ ਉਹ ਬਾਹਰ ਨਿਕਲ ਜੂਗਾ।
ਜੀ ਜੀ ਜੀ
ਕੱਲਾ ਪ੍ਰਧਾਨ ਬਣ ਕੇ ਸੇਵਾ ਥੋੜੀ ਹੁੰਦੀ ਹੈ, ਸੇਵਾ ਤਾਂ ਉਦੋਂ ਬਿਨਾਂ ਵੀ ਤਾਂ ਹੁੰਦੀ ਹੈ।
ਜੀ
ਤੇ ਇਹ ਚੀਜ਼ਾਂ ਸਾਡੇ ਮੇਰੇ ਖਿਆਲ ਜਥੇਬੰਦੀਆਂ ਨੂੰ ਆਪਣੇ ਸੰਵਿਧਾਨਾਂ 'ਚ, ਜਦੋਂ ਅਸੀਂ ਸਿਆਸਤਦਾਨ ਤੇ ਦੋਸ਼ ਲਾਉਂਦੇ ਹਾਂ ਕਿ ਤੁਸੀਂ ਕਿਉਂ ਨਹੀਂ ਹਟਦੇ, ਉਹੀ ਬੰਦਾ ਦਸ ਵਾਰ ਚੁਣਿਆ ਜਾਊਗਾ, ਦਸ ਵਾਰ ਐਮ ਐਲ ਏ ਰਹੇ, ਤਾਂ ਜਥੇਬੰਦੀਆਂ ਵੀ ਤਾਂ ਉਵੇਂ ਕਰ ਰਹੀਆਂ ਨੇ।
ਜੀ ਪੰਜਾਬੀਆਂ ਦੇ ਸੁਭਾਅ ਦੀ ਵੀ ਪ੍ਰੋਬਲਮ ਹੈ ਨਾ, ਵਿਸ਼ਾਲਤਾ ਇੰਨੀ ਹੈ ਨਹੀਂ।
ਮੈਨੂੰ ਲੱਗਦਾ ਸੁਭਾਅ ਦੀ ਪ੍ਰੋਬਲਮ ਨਹੀਂ, ਜੇ ਵਿਰਸੇ ਨਾਲ ਜੁੜੀ ਹੈ। ਵਿਰਸੇ 'ਚ ਤਾਂ ਸਾਡੇ 'ਚ ਪੰਜ ਪ੍ਰਧਾਨੀ ਤੇ ਸੰਗਤੀ ਪ੍ਰਕਿਰਿਆ ਤੇ ਪੰਜ ਪ੍ਰਧਾਨੀ ਤੇ ਸੰਗਤੀ ਪ੍ਰਕਿਰਿਆ ਸਾਡੇ ਤਾਂ ਸ਼ਬਦ ਗੁਰੂ ਦਾ ਦੇਤਾ, ਉਹਨਾਂ ਨੇ ਕਹਿੰਦੇ ਬੰਦੇ ਬਣੂਗਾ ਹੀ ਨਹੀਂ ਕੋਈ।
ਜੀ। ਜੀ।
ਤੇ ਸ਼ਬਦ ਗੁਰੂ ਦੀ ਧਰਤੀ ਤੇ ਤਾਂ ਗਿਆਨ ਦਾ ਕੁਐਸਚਨ ਹੈ, ਫਿਰ ਅੱਗੇ ਜਿੱਥੋਂ ਮਰਜ਼ੀ ਪੰਜ ਪਿਆਰੇ ਜਿਹੜੇ ਮਰਜ਼ੀ ਲੋਕਲ ਤੋਰਦੇ ਨੇ ਤੇ ਅੱਗੇ ਤੁਰ ਪੈਂਦੇ ਨੇ ਉਹ।
ਜੀ।
ਇਸ ਲਈ ਸਾਨੂੰ ਆਪਣੇ ਵਿਰਸੇ ਨਾਲ ਜੁੜਨਾ ਪਏਗਾ, ਵਿਰਸੇ ਤੋਂ ਆਪਣੀ ਲੀਡਰਸ਼ਿਪ ਦੀ ਅਗਵਾਈ ਲੈਣੀ ਪਏਗੀ। ਸੁਭਾਅ ਤਾਂ ਤਬਦੀਲ ਹੋਊ, ਜੇ ਸੁਭਾਅ 'ਚ ਕੋਈ ਨੁਕਸ ਹੈ ਉਹਨੂੰ ਤਬਦੀਲ ਵੀ ਤਾਂ ਕਰਨਾ ਚਾਹੀਦਾ ਹੈ ਕਿ ਉਹ ਪੀੜ੍ਹੀ ਦਰ ਪੀੜ੍ਹੀ ਚਲਾਈ ਜਾਣਾ ਫਿਰ ਜੇਕਰ ਨੁਕਸ ਨਹੀਂ ਹੈ।
ਜੀ। ਕਿਉਂਕਿ ਆਪਣੇ ਤਾਂ ਮਾਈਕ ਨਹੀਂ ਛੱਡਦੇ ਹੈਗੇ, ਜਥੇਬੰਦੀ ਛੱਡਣੀ ਤਾਂ ਦੂਰ ਦੀ ਗੱਲ ਹੈ।
ਨਹੀਂ, ਉਸੇ ਕਰਕੇ ਫਿਰ ਕਮਜ਼ੋਰੀ ਵੀ ਆਊਗੀ ਤਾਂ ਉਹਦਾ ਨੁਕਸਾਨ ਵੀ ਹੋਏਗਾ।
ਜੀ ਬਿਲਕੁਲ।
ਜੇ ਅਸੀਂ ਹੁਣ ਇਸ ਪੋਜੀਸ਼ਨ ਤੇ ਆ ਗਏ ਕਿ ਸਾਡੀ ਹੋਂਦ ਦਾ ਖਤਰਾ ਹੈ, ਹੋਂਦ ਦੀ ਲੜਾਈ ਆ, ਅਗਲੀਆਂ ਪੀੜ੍ਹੀਆਂ ਕਿੱਥੋਂ ਜੇ ਪਾਣੀ ਪੀਣਗੀਆਂ, ਕਿੱਥੋਂ ਫਸਲ ਪੈਦਾ ਕਰਨਗੀਆਂ, ਕਿੱਥੋਂ ਜ਼ਿੰਦਗੀ ਜਿਉਣਗੀਆਂ ਜੇਕਰ ਆਹ ਕੁਝ ਨਾ ਹੋਇਆ, ਤਾਂ ਫਿਰ ਆਪਣੀ ਈਗੋ ਤੇ ਆਪਣੀ ਸਮਝਦਾਰੀ ਉਹੀ ਜਿਹੀ ਬਣਾਉਣੀ ਪਏਗੀ ਜਿਹੜੀ ਉਹਨਾਂ ਦੀ ਜ਼ਰੂਰਤ ਦੇ ਮੁਤਾਬਕ ਹੈ।
ਜੀ। ਵੀ ਫਿਰ ਜੇ ਆਪਾਂ ਕਹਿ ਜੀ ਜੇ ਆਪਾਂ ਕਹਿੰਦੇ ਹਾਂ ਕਿ ਹੋਂਦ ਦੀ ਲੜਾਈ ਹੈ, ਜੇਕਰ ਹੋਂਦ ਦੀ ਤੁਸੀਂ ਮੰਨਦੇ ਹੋ ਕਿ ਸੱਚਮੁੱਚ ਲੜਾਈ ਹੈ, ਫਿਰ ਉਹ ਤੁਹਾਨੂੰ ਸਭ ਕੁਝ ਐਕਸੈਪਟ ਕਰਨਾ ਪੈਣਾ।
ਆਪਣੇ ਆਪ ਨੂੰ ਢਾਲਣਾ ਪਏਗਾ ਉਵੇਂ, ਉਹਨੂੰ ਮੰਨ ਕੇ ਉਹਦੇ ਪ੍ਰਤੀ ਸੂਝ ਬਣਾ ਕੇ ਨਿਭਾਉਣੀ ਪਏਗੀ, ਤੇ ਉਹ ਜਥੇਬੰਦਕ ਰੂਪ 'ਚ ਵੀ ਨਿਭਾਉਣੀ ਪਏਗੀ, ਉਹ ਏਜੰਡੇ ਦੇ ਰੂਪ 'ਚ ਵੀ ਨਿਭਾਉਣੀ ਪਏਗੀ, ਉਹ ਲੜਾਈ ਦੇ ਤਰੀਕਿਆਂ ਦੇ ਰੂਪ 'ਚ ਵੀ ਨਿਭਾਉਣੀ ਪਏਗੀ।
ਜੀ।
ਉਹ ਸਾਰੇ ਪੱਖਾਂ ਤੋਂ ਹੀ ਫਿਰ ਥੋੜ੍ਹਾ ਜਿਹਾ ਬਦਲਾਅ ਦਿਖਾਈ ਦਊਗਾ। ਔਰ ਜਿੰਨਾ ਚਿਰ ਨਹੀਂ ਦਿਖਾਈ ਦਿੰਦਾ ਉਨਾ ਚਿਰ ਲੋਕ ਫਿਰ ਠੀਕ ਹੈ, ਜਿੰਨੇ ਜਿੰਨੇ ਕਿ ਤੁਹਾਡੀ ਜਥੇਬੰਦਕ ਤਾਕਤ ਆ ਉਨੇ ਕੁ ਲੜਦੇ ਰਹੋਗੇ, ਪਰ ਜਿਹੜੀ ਤਬਦੀਲੀ ਦਾ ਕੁਐਸਚਨ ਹੈ ਇੱਕ ਕਿ ਹਾਂ ਇਹ ਬਦਲਣਾ ਚਾਹੀਦਾ ਹੈ ਹਾਲਤ, ਉਹ ਹਾਲਾਤ ਬਦਲਣ ਦੇ ਲਈ ਨਹੀਂ ਮੇਰਾ ਖਿਆਲ ਹੈ ਕਾਫੀ ਹੋਊਗਾ।
ਜੀ। ਜੀ। ਸੋ ਹਮੀਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵਿਚਾਰ ਰੱਖਣ ਦੇ ਲਈ, ਗੱਲਬਾਤ ਦੇ ਲਈ। ਦੋਸਤੋ, ਮੇਰੇ ਨਾਲ ਸੀਨੀਅਰ ਜਰਨਲਿਸਟ ਸਰਦਾਰ ਹਮੀਰ ਸਿੰਘ ਜੀ ਜੁੜੇ ਹੋਏ ਸੀ। ਕਿਸਾਨ ਜਥੇਬੰਦੀਆਂ ਦਿੱਲੀ ਜਾਣਗੀਆਂ, ਫਰਕ ਇੰਨਾ ਕਿ ਪਹਿਲਾਂ ਨਵੰਬਰ ਦੇ ਵਿੱਚ ਗਏ ਸੀ, ਹੁਣ ਫਰਵਰੀ ਦੇ ਵਿੱਚ ਜਾਣਗੇ। ਹੁਣ ਇਕੱਠੇ ਨਹੀਂ ਜਾਣਗੇ, ਹੁਣ ਕੁਛ ਗਰੁੱਪ ਨੇ ਜਿਵੇਂ ਡੱਲੇਵਾਲ ਸਾਹਿਬ ਹੋਰੀ ਹੋ ਗਏ, ਸਤਨਾਮ ਪੰਨੂ ਪੰਧੇਰ ਸਾਹਿਬ ਹੋਰੀ ਹੋ ਗਏ, ਜਾਂ ਉੱਤਰ ਭਾਰਤ ਦਾ ਜਿਹੜਾ ਕਿਸਾਨ ਤਾਲਮੇਲ ਸੰਗਠਨ ਬਣਿਆ ਹੋਇਆ, ਉਹ ਜਥੇਬੰਦੀਆਂ ਨੇ ਜਿਹੜੇ ਕਹਿੰਦੇ ਦਿੱਲੀ ਜਾਵਾਂਗੇ, ਅਣਮਿੱਥੇ ਸਮੇਂ ਲਈ ਜਾਵਾਂਗੇ, ਪੱਕੇ ਉੱਥੇ ਮੋਰਚਾ ਲਾਵਾਂਗੇ, ਲਾ ਕੇ ਆਵਾਂਗੇ। ਇੱਕ ਵੱਡੀ ਗੱਲ ਇਹਦੇ 'ਚ ਇਹ ਵੀ ਹੈ ਕਿ ਅੱਗੇ ਮਈ ਦੇ ਵਿੱਚ ਲੋਕ ਸਭਾ ਦੀ ਚੋਣ ਹੋਣੀ ਹੈ। ਜਥੇਬੰਦੀਆਂ ਕਹਿੰਦੀਆਂ ਨੇ ਭਾਵੇਂ ਸਰਕਾਰ ਵੀ ਚੇਂਜ ਹੋ ਜੇ, ਅਸੀਂ ਤਾਂ ਉੱਥੇ ਹੀ ਬੈਠਾਂਗੇ, ਪੱਕਾ ਮੋਰਚਾ ਇਹਦੇ 'ਚ ਲਾਵਾਂਗੇ। ਕਹਿੰਦੇ ਕਿ ਆਹੀ ਸਮਾਂ ਜੇਕਰ ਚਾਰ ਮਹੀਨੇ ਬਾਅਦ ਦੇਸ਼ ਦੀ ਸਰਕਾਰ ਚੇਂਜ ਹੋ ਗਈ, ਨਵੀਂ ਕੋਈ ਸਰਕਾਰ ਆ ਗਈ, ਤਾਂ ਨਵੀਂ ਸਰਕਾਰ ਕਹੂਗੀ ਅਸੀਂ ਤੁਹਾਡੇ ਨਾਲ ਵਾਅਦਾ ਹੀ ਨਹੀਂ ਕੀਤਾ ਸੀ, ਤੁਸੀਂ ਸਾਡੇ ਦਰ ਤੇ ਕਿਉਂ ਬੈਠੇ ਹੋ। ਸੋ ਤਮਾਮ ਤਰ੍ਹਾਂ ਦੇ ਜਿਹੜੇ ਲੌਜਿਕ ਨੇ ਜਥੇਬੰਦੀਆਂ ਦੇ ਰਹੀਆਂ ਨੇ। ਹਮੀਰ ਸਿੰਘ ਜੀ ਨੇ ਸਾਰੇ ਆਪਣੇ ਵਿਚਾਰ ਰੱਖੇ, ਤੁਹਾਨੂੰ ਕਾਫੀ ਕੁਝ ਕਲੀਅਰ ਹੋ ਗਿਆ ਹੋਣਾ ਜਨਤਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਬਾਰੇ। ਹਰ ਵਾਰ ਵਾਰ ਦੀ ਤਰ੍ਹਾਂ ਤੁਸੀਂ ਆਪਣੀ ਜਿਹੜੀ ਫੀਡਬੈਕ ਹੈ ਸੋ ਤੁਹਾਡੀ ਉਹ ਕਮੈਂਟ ਬਾਕਸ ਦੇ ਵਿੱਚ ਤੁਸੀਂ ਭੇਜ ਸਕਦੇ ਹੋ। ਧੰਨਵਾਦ।